ਕੈਨੇਡਾ ਦੇ ਇੱਕ ਸ਼ੋਅ ਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ,
ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਮੈਨੂੰ ਸਾਈਂ ਜੀ ਨੇ ਬਹੁਤ ਕੁਝ ਦਿੱਤਾ ਹੈ। ਤੁਹਾਡੇ ਮਨ ਚੋਂ ਇੱਕ ਭੁਲੇਖਾ ਕੱਢਣਾ ਚਾਹੁੰਦੇ ਕਿ ਸਾਈਂ ਜੀ ਨੇ ਬਹੁਤ ਕੁਝ ਨਹੀਂ ਦਿੱਤਾ ਤੁਹਾਨੂੰ। ਤੁਹਾਨੂੰ ਦਿੱਤਾ ਪਬਲਿਕ ਨੇ, ਸਰੋਤਿਆਂ ਨੇ, ਜਿਨ੍ਹਾਂ ਤੁਹਾਡੇ ਗਾਣੇ ਸੁਣੇ, ਤੁਹਾਨੂੰ ਸਤਿਕਾਰ ਦਿੱਤਾ, ਰਿਸਪੈਕਟ ਦਿੱਤੀ। ਸਾਈਂ ਨੇ ਤਾਂ ਸਗੋਂ ਤੁਹਾਡੀ ਇੱਜ਼ਤ ਨੂੰ ਬਰਬਾਦ ਕੀਤਾ। ਤੁਹਾਨੂੰ ਸਾਈਂ ਦੇ ਡੇਰੇ ਜਾਣ ਕਰਕੇ ਜਿੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਇਹ ਤੁਸੀਂ ਸ਼ਾਇਦ ਕਦੋਂ ਤੇ ਆਪਣੇ ਆਪ ਸੀਸੇ ਦੇ ਸਾਹਮਣੇ ਬਹਿ ਕੇ ਸੋਚੋਗੇ ਨਾ, ਜੇ ਤੁਸੀਂ ਉਧਰ ਨਾ ਜਾਂਦੇ ਸ਼ਾਇਦ ਤੁਸੀਂ ਦੁਨੀਆ ਤੇ ਜਾਣ ਤੋਂ ਬਾਅਦ ਵੀ ਸਤਿਕਾਰੇ ਜਾਂਦੇ। ਤੁਸੀਂ ਉਹ ਸ਼ਬਦ ਬੋਲਿਆ,
ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
ਤੁਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਅੱਗੇ ਸਪਸ਼ਟੀਕਰਨ ਦੇ ਰਹੇ।
ਜਿਹੜੇ ਬੱਤੀ ਨੂੰ ਸਮਝਣ ਗਾਲ, ਉਹ ਪੰਜਾਬੀ ਤੋਂ ਕੰਗਾਲ। ਜਿਹਨੂੰ ਲੜਦੇ ਹੋਣ ਜਲੂਣੇ ਤੇ ਬੱਤੀ।
ਸਾਈਂ ਤੁਹਾਡੀ ਡੁੱਬਦੀ ਬੇੜੀ ਨੂੰ ਬਚਾ ਕਿਉਂ ਨਹੀਂ ਸਕਿਆ ਫਿਰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਨੂੰ ਵਧੀਆ ਬਣਾਉਣ ਵਾਸਤੇ ਜਿੱਥੇ ਰਾਗੀ, ਢਾਡੀ, ਪ੍ਰਚਾਰਕ, ਮੀਡੀਆ ਆਪਣਾ ਰੋਲ ਅਦਾ ਕਰਦਾ ਹੈ, ਉੱਥੇ ਜੋ ਗਾਣੇ ਲਿਖਣ ਵਾਲੇ ਜਾਂ ਗਾਣਿਆਂ ਨੂੰ ਗਾਉਣ ਵਾਲੇ ਸਾਡੇ ਗਾਇਕ ਭਰਾ ਨੇ, ਉਹਨਾਂ ਦਾ ਵੀ ਸਮਾਜ ਦੇ ਵਿੱਚ ਇੱਕ ਅਹਿਮ ਥਾਂ ਹੈ, ਜਿਹੜੇ ਚੰਗੀ ਗਾਇਕੀ ਗਾ ਕੇ ਕੁਰਾਹੇ ਪਏ ਨੌਜਵਾਨਾਂ ਨੂੰ ਸਹੀ ਰਸਤੇ ਪਾਉਣ ਦਾ ਯਤਨ ਕਰਦੇ ਹਨ। ਇਹਦੇ 'ਚ ਕੋਈ ਸ਼ੱਕ ਨਹੀਂ, ਬਹੁਤ ਗਾਇਕ ਵੀਰਾਂ ਨੇ ਸਾਡਿਆਂ ਨੇ ਚੰਗਾ ਗਾਇਆ ਹੈ ਤੇ ਲਿਖਣ ਵਾਲਿਆਂ ਨੇ ਚੰਗੇ ਗਾਣੇ ਵੀ ਲਿਖੇ ਨੇ। ਜੇ ਅਸੀਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਤੇ ਉਹ ਇੱਕ ਐਸੀ ਲਹਿਰ ਸੀ ਕਿ ਲਿਖਣ ਵਾਲਿਆਂ ਨੇ ਵੀ ਕਿਸਾਨੀ ਦੇ ਹੱਕ ਵਿੱਚ ਗਾਣੇ ਲਿਖੇ ਤੇ ਗਾਉਣ ਵਾਲਿਆਂ ਨੇ ਵੀ ਕਿਸਾਨੀ ਦੇ ਹੱਕ ਵਿੱਚ ਗਾਣੇ ਗਾਏ। ਉਹਦੇ ਨਾਲ ਨਾਲ ਜਿੱਥੇ ਧੀਆਂ ਦੀਆਂ ਸਿਰਾਂ ਦੀਆਂ ਚੁੰਨੀਆਂ ਦੀ ਗੱਲ ਕਰੀਏ ਜਾਂ ਸਮਾਜ ਦੇ ਵਿੱਚ ਨਸ਼ੇ ਦਾ ਇੱਕ ਦੌਰ, ਇਹਨੂੰ ਪ੍ਰਮੋਟ ਕਰਨ ਵਾਲੇ ਗਾਣੇ ਗਾਉਣ ਵਾਲੇ ਕੁਝ ਸਾਡੇ ਗਾਇਕ ਵੀਰ, ਪਤਾ ਨਹੀਂ ਜਾਣੇ ਅਣਜਾਣੇ ਉਹਨਾਂ ਕੋਲੋਂ ਕੁਝ ਗਲਤੀਆਂ ਹੋਈਆਂ, ਜਿਨ੍ਹਾਂ ਨੇ ਆਪਣੀਆਂ ਗਲਤੀਆਂ ਦੀ ਮਾਫੀ ਵੀ ਮੰਗੀ ਤੇ ਅੱਗੇ ਤੋਂ ਸੁਧਾਰ ਲਿਆਉਣ ਦਾ ਯਤਨ ਵੀ ਕੀਤਾ। ਜਦੋਂ ਅਸੀਂ ਗਾਇਕ ਵੀਰਾਂ ਦੀ ਗੱਲ ਕਰਦੇ ਹਾਂ, ਕੁਝ ਗਾਇਕ ਐਸੇ ਨੇ ਜਿਹੜੇ ਦੁਨੀਆ ਤੇ ਜਾਣ ਤੋਂ ਬਾਅਦ ਵੀ ਸਤਿਕਾਰੇ ਜਾ ਰਹੇ ਨੇ। ਘਟਨਾਵਾਂ ਵਾਪਰੀਆਂ, ਬਹੁਤ ਕੁਝ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਖੈਰ, ਜਿਹੜੀ ਅੱਜ ਆਪਾਂ ਗੱਲ ਕਰਨੀ ਹੈ ਪੰਜਾਬੀ ਦੇ ਇੱਕ ਗਾਇਕ Gurdas Maan ਦੀ, ਜੋ ਕੁਝ ਸਾਲ ਪਹਿਲਾਂ ਕੈਨੇਡਾ ਦੇ ਇੱਕ ਸ਼ੋਅ ਦੇ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਗਈ, ਕੁਝ ਉੱਥੇ ਵੀਰਾਂ ਵੱਲੋਂ ਉਹਦਾ ਵਿਰੋਧ ਕੀਤਾ ਜਾਂਦਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬੀ ਭਾਸ਼ਾ ਬਾਰੇ ਜੋ Gurdas Maan ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਇਹ ਸਾਡੀ ਮਾਂ ਹੈ, ਤਾਂ ਹਿੰਦੀ ਭਾਸ਼ਾ ਬਾਰੇ ਕੋਈ ਸ਼ਬਦ ਇੱਦਾਂ ਦੇ ਬੋਲੇ ਗਏ ਸਨ। ਤਾਂ ਥਾਂ ਥਾਂ ਤੇ ਜਿੱਥੇ ਵੀ ਉਹਦੇ ਸ਼ੋਅ ਲੱਗਦੇ ਸਨ ਤਾਂ ਸਾਡੇ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਵੀਰ ਵਿਰੋਧ ਵਿੱਚ ਆ ਜਾਂਦੇ ਸਨ। ਕੈਨੇਡਾ ਦੇ ਇੱਕ ਸ਼ੋਅ ਵਿੱਚ ਜਿੱਥੇ ਕੁਝ ਵੀਰ ਪ੍ਰੋਟੈਸਟ ਕਰ ਰਹੇ ਸਨ, ਤਾਂ ਰੋਹ ਵਿੱਚ ਆ ਕੇ ਜਾਂ ਇੰਜ ਕਹਿ ਲਓ ਬੌਖਲਾਹਟ ਵਿੱਚ ਆ ਕੇ ਜਿਹੜੇ ਉੱਥੇ ਸ਼ਬਦ ਬੋਲੇ ਗਏ, ਉਹ ਸਾਰਿਆਂ ਨੂੰ ਪਤਾ ਹੈ। ਉਸ ਤੋਂ ਬਾਅਦ ਇੱਕ ਦੋ ਵਾਰ ਮਾਫੀ ਵੀ ਮੰਗੀ ਉਹਨੇ, ਪਰ ਉਹਦਾ ਵਿਰੋਧ ਉਸੇ ਤਰ੍ਹਾਂ ਜਾਰੀ ਰਿਹਾ। ਪਰ ਜਿਹੜੀ ਹੁਣ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਅਜੇ ਪਬਲਿਕ ਸੋਚ ਹੀ ਰਹੀ ਸੀ ਕਿ ਮਾਫੀ ਦਈਏ ਜਾਂ ਨਾ ਦਈਏ, ਉਹਦੇ ਨਾਲ ਅਜੇ ਇੱਕ ਮਾਫੀ ਵਾਲੀ ਗੱਲ ਚੱਲਦਿਆਂ ਕਿ ਨਾਲ ਹੀ ਵੀਡੀਓ ਆ ਜਾਂਦੀ ਹੈ ਜਿਹਦੇ ਵਿੱਚ ਉਹ ਆਪਣੀ ਮਾਫੀ ਵਾਲੀ ਵੀਡੀਓ ਬਾਰੇ ਸਪਸ਼ਟੀਕਰਨ ਦੇ ਰਿਹਾ ਹੈ ਕਿ ਮਾਫੀ ਮੈਂ ਤਾਂ ਮੰਗਣੀ ਨਹੀਂ ਸੀ ਕਿਉਂਕਿ ਮੈਂ ਪਹਿਲਾਂ ਹੀ ਮੰਗ ਚੁੱਕਾ ਸੀ, ਪਰ ਕੁਝ ਮੇਰੇ ਪ੍ਰਮੋਟਰ ਜਿਹੜੇ ਸਨ ਉਹ ਕਹਿ ਰਹੇ ਸਨ ਕਿ ਤੁਸੀਂ ਮਾਫੀ ਮੰਗੋ, ਤਾਂ ਮੈਂ ਫਿਰ ਵੀ ਕਹਿਣਾ ਕਿ ਜੇ ਮੇਰੇ ਕੋਲੋਂ ਗਲਤੀ ਹੋਈ ਤੇ ਮੈਂ ਇਹਨੂੰ ਮਾਫ ਕਰ ਦਿਓ। ਪਰ ਉਹਦੇ ਨਾਲ ਜਿਹੜੀ ਬੱਤੀ ਦੀ ਵਿਆਖਿਆ ਕੀਤੀ ਗਈ ਕਿ ਜਿਹੜੀ ਮੈਂ ਉਸ ਟਾਈਮ ਕੈਨੇਡਾ ਦੇ ਸ਼ੋਅ ਵਿੱਚ 32 ਸ਼ਬਦ ਬੋਲਿਆ, ਉਹਦੀ ਵਿਆਖਿਆ ਕਰਦੇ ਜਿਹੜੇ ਸ਼ਬਦ ਵਰਤੇ ਨੇ ਗੁਰਦਾਸ ਮਾਨ ਨੇ, ਮੇਰੇ ਖਿਆਲ 'ਚ ਜਿੱਡੇ ਉੱਚੇ ਗਾਇਕ ਸਨ ਉਹਨਾਂ ਦੇ ਮੂੰਹ 'ਚੋਂ ਇਹ ਸ਼ਬਦ ਸੋਭਦੇ ਨਹੀਂ ਸੀ। ਜਿਹੜੀ ਉਹਨਾਂ ਨੇ ਉਹਦੀ ਵਿਆਖਿਆ ਕੀਤੀ ਕਿ ਜਦੋਂ ਬੱਚੇ ਛੋਟੇ ਹੁੰਦੇ ਨੇ, ਮਾਵਾਂ ਆਪਣੇ ਬੱਚਿਆਂ ਦੇ ਬੱਤੀ ਦਿੰਦੀਆਂ ਨੇ ਤੇ ਨਾਲ ਇੱਕ ਸ਼ਬਦ ਵਰਤੇ ਜਦੋਂ ਚਲੂਣੇ ਲੜਦੇ ਨੇ, ਇਹਦਾ ਮਤਲਬ ਇਹ ਹੈ ਕਿ ਤੁਸੀਂ ਉਸ ਵਕਤ ਜਦੋਂ ਉਹਨਾਂ ਵੀਰਾਂ ਵਾਸਤੇ ਸ਼ਬਦਾਵਲੀ ਵਰਤੀ ਹੈ, ਤੁਸੀਂ ਆਪਣੇ ਆਪ ਨੂੰ ਮਾਂ ਦੀ ਜਗ੍ਹਾ ਤੇ ਲੈ ਗਏ ਤੇ ਉਹਨਾਂ ਬੱਚਿਆਂ, ਉਹਨਾਂ ਵੀਰਾਂ ਨੂੰ ਜਿਹੜੇ ਤੁਹਾਡਾ ਵਿਰੋਧ ਕਰ ਰਹੇ ਸੀ ਉਹਨਾਂ ਨੂੰ ਬੱਚਿਆਂ ਦੀ ਜਗ੍ਹਾ ਤੇ ਲੈ ਗਏ। ਮਤਲਬ ਤੁਸੀਂ ਆਪਣੀ ਹੀ ਕੀਤੀ ਹੋਈ ਉਸ ਗਲਤੀ ਉੱਤੇ ਹੋਰ ਅੱਗੇ ਗਲਤੀਆਂ ਕਰਦੇ ਜਾ ਰਹੇ ਜੀ। ਪਹਿਲੀ ਗੱਲ ਤੇ ਇਹ ਕਿ ਕਾਸ਼ ਕਿਤੇ ਗੁਰਦਾਸ ਮਾਨ ਜੀ ਤੁਸੀਂ ਗੁਰਬਾਣੀ ਪੜ੍ਹੀ ਹੁੰਦੀ, ਵਿਚਾਰੀ ਹੁੰਦੀ ਤਾਂ ਤੁਹਾਨੂੰ ਪਤਾ ਹੁੰਦਾ, ਤੁਹਾਡਾ ਕਸੂਰ ਨਹੀਂ ਆ, ਕਿਉਂਕਿ ਗੁਰੂ ਜਿਨ੍ਹਾਂ ਕੰਧੁਲਾ ਸਿੱਖ ਵੀ ਅੰਧੇ ਕਰਮ ਕਰੇਨ, ਓਏ ਭਾਣੇ ਚੱਲਣ ਆਪਣੇ ਨੇ ਤੇ ਝੂਠੋ ਝੂਠ ਬੁਲੇਨ। ਕਿਉਂਕਿ ਜੈਸੋ ਸੇਵੈ ਤੈਸੋ ਹੋਵੇ, ਬੰਦਾ ਜਿੱਦਾਂ ਦਾ ਸੇਵਦਾ ਹੈ ਉਦਾਂ ਦੀ ਉਹਦੀ ਸੋਚ ਬਣਦੀ ਹੈ। ਜੇ ਤੁਸੀਂ ਬਾਣੀ ਪੜ੍ਹੀ ਵਿਚਾਰੀ ਹੁੰਦੀ ਤੁਹਾਨੂੰ ਪਤਾ ਹੁੰਦਾ ਕਿ ਨਿਵੇਂ ਸੋ ਗੌਰਾ ਹੋਵੇ, ਅਪਰਾਧੀ ਦੂਣਾ ਨਿਵੇਂ ਜਿਉ ਹੰਤਾ ਮਿਰਗਾਹੇ। ਅਪਰਾਧੀ ਝੁਕਦਾ ਹੈ ਪਰ ਉਹ ਹਿਰਨ ਦੀ ਰਿਸਪੈਕਟ ਕਰਨ ਲਈ ਨਹੀਂ ਝੁਕਦਾ, ਉਹ ਹਿਰਨ ਨੂੰ ਮਾਰਨ ਵਾਸਤੇ ਝੁਕਦਾ ਹੈ। ਜਾਂ ਅਸੀਂ ਭਗਤ ਬੇਣੀ ਦਾ ਸ਼ਬਦ ਪੜ੍ਹਦੇ ਹਾਂ, ਤਨ ਚੰਦਨ ਮਸਤਕ ਪਾਤੀ, ਹਿਰਦੇ ਅੰਤਰ ਕਰ ਤਲ ਕਾਤੀ, ਠੱਗ ਦਿਸ਼ਟ ਬੱਗਾਂ ਲਿਵ ਲਾਗਾ, ਦੇਖ ਬੈਸ ਨੂੰ ਪ੍ਰਾਣ ਮੁਖ ਭਾਗਾ, ਕਲ ਭਗਵੰਤ ਬੰਦ ਚਰਾਮੰ, ਕਰੂਰ ਦ੍ਰਿਸ਼ਟ ਰਤਨ ਸਬਾਦਨ। ਘੰਟਿਆਂ ਬੱਧੀ ਭਗਵਾਨ ਦੀ ਆਰਾਧਨਾ ਕਰਨੀ ਤੇ ਅੰਦਰ ਕਪਟ ਰੱਖਣਾ। ਹੁਣ ਤੁਹਾਡਾ ਕਸੂਰ ਨਹੀਂ, ਕਿਉਂਕਿ ਜਿਨ੍ਹਾਂ ਦਾ ਗੁਰੂ ਹੀ ਇਦਾਂ ਦਾ ਹੋਵੇ, ਨਸ਼ੇ ਪੀਣਾ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਨਾ, ਅਜੇ ਤਾਂ ਤੁਹਾਡੀਆਂ ਉਹ ਗੱਲਾਂ ਨਹੀਂ ਸਮਾਜ ਵਿੱਚੋਂ ਭੁੱਲ ਰਹੀਆਂ ਕਿ ਪੰਜਾਬ ਦੇ ਕਿੱਡੇ ਵੱਡੇ ਨੌਜਵਾਨ ਵਰਗ ਨੂੰ ਤੁਸੀਂ ਸੂਟੇ ਲਾਉਣ ਲਾ ਦਿੱਤਾ। ਕਿਉਂਕਿ ਗਾਇਕ ਦਾ ਇੱਕ ਆਪਣਾ ਰੋਲ ਹੁੰਦਾ ਹੈ, ਕੋਈ ਸ਼ੱਕ ਨਹੀਂ, ਜਦੋਂ ਗਾਇਕ ਗਾਣੇ ਗਾਉਂਦਾ ਹੈ ਤੇ ਉਹਨਾਂ ਨੂੰ ਸੁਣਨ ਵਾਲੇ ਉਹਨਾਂ ਦੇ ਪਿੱਛੇ ਲੱਗਦੇ ਨੇ।
ਜਦੋਂ ਆਪਾਂ ਨਕੋਦਰ ਦਾ ਉਹ ਏਰੀਆ ਵੇਖਦੇ ਹਾਂ, ਤੁਸੀਂ ਉੱਥੇ ਪੈਰਾਂ 'ਚ ਘੁੰਗਰੂ ਬੰਨ੍ਹ ਕੇ ਨੱਚਦੇ ਜੇ, ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਜੇ ਤੁਸੀਂ ਬਾਣੀ ਪੜ੍ਹੀ ਹੁੰਦੀ ਤਾਂ ਤੁਹਾਡੇ ਅੰਦਰ ਨਿਮਰਤਾ ਆਉਂਦੀ ਕਿ ਹਮੇਸ਼ਾ ਜਦੋਂ ਆਪਾਂ ਤੱਕੜੀ ਤੇ ਰੱਖ ਕੇ ਸਮਾਨ ਤੋਲਦੇ ਹਾਂ, ਉਹੋ ਹੀ ਪਲੜਾ ਭਾਰੀ ਹੁੰਦਾ ਜਿਸ ਪਲੜੇ ਵਿੱਚ ਸਮਾਨ ਵੱਧ ਹੁੰਦਾ ਹੈ। ਬਾਣੀ ਮਨੁੱਖ ਨੂੰ ਨਿਮਰਤਾ ਸਿਖਾਉਂਦੀ ਹੈ। ਜਿਸ ਮੁਕਾਮ ਤੇ ਗਾਇਕ ਪਹੁੰਚਦਾ ਹੈ, ਜਿੰਨਾ ਬੰਦਾ ਜ਼ਮੀਨ ਨਾਲ ਜੁੜ ਕੇ ਡਾਊਨ ਟੂ ਅਰਥ ਰਹਿ ਕੇ ਜੀਵਨ ਗੁਜ਼ਾਰੇਗਾ, ਓਨਾ ਹੀ ਤਾਂਹ ਨੂੰ ਜਾਏਗਾ। ਰਹੀ ਗੱਲ ਜਿਹੜਾ ਤੁਸੀਂ ਇੱਕ ਸ਼ਬਦ ਬੋਲਿਆ ਸੀ ਕਿ ਮੈਨੂੰ ਸਾਈਂ ਜੀ ਨੇ ਬਹੁਤ ਕੁਝ ਦਿੱਤਾ ਹੈ, ਤੁਹਾਡੇ ਮਨ ਚੋਂ ਇੱਕ ਭੁਲੇਖਾ ਕੱਢਣਾ ਚਾਹੁੰਦੇ ਕਿ ਸਾਈਂ ਜੀ ਨੇ ਬਹੁਤ ਕੁਝ ਨਹੀਂ ਦਿੱਤਾ ਤੁਹਾਨੂੰ, ਤੁਹਾਨੂੰ ਦਿੱਤਾ ਪਬਲਿਕ ਨੇ, ਸਰੋਤਿਆਂ ਨੇ, ਜਿਨ੍ਹਾਂ ਤੁਹਾਡੇ ਗਾਣੇ ਸੁਣੇ, ਤੁਹਾਨੂੰ ਸਤਿਕਾਰ ਦਿੱਤਾ, ਰਿਸਪੈਕਟ ਦਿੱਤੀ, ਥਾਂ ਥਾਂ ਤੇ ਦੇਸ਼ ਵਿਦੇਸ਼ ਵਿੱਚ ਤੁਹਾਨੂੰ ਇੱਜ਼ਤ ਮਾਣ ਮਿਲਿਆ। ਸਾਈਂ ਨੇ ਤਾਂ ਸਗੋਂ ਤੁਹਾਡੀ ਇੱਜ਼ਤ ਨੂੰ ਬਰਬਾਦ ਕੀਤਾ। ਤੁਹਾਨੂੰ ਸਾਈਂ ਦੇ ਡੇਰੇ ਜਾਣ ਕਰਕੇ ਜਿੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਇਹ ਤੁਸੀਂ ਸ਼ਾਇਦ ਕਦੋਂ ਕਿਤੇ ਆਪਣੇ ਆਪ ਸੀਸੇ ਦੇ ਸਾਹਮਣੇ ਬਹਿ ਕੇ ਸੋਚੋਗੇ ਨਾ, ਜੇ ਤੁਸੀਂ ਉਧਰ ਨਾ ਜਾਂਦੇ ਸ਼ਾਇਦ ਤੁਸੀਂ ਦੁਨੀਆ ਤੇ ਜਾਣ ਤੋਂ ਬਾਅਦ ਵੀ ਸਤਿਕਾਰੇ ਜਾਂਦੇ। ਪਰ ਤੁਹਾਡੇ ਕੋਲੋਂ ਉੱਥੇ ਗਲਤੀ ਹੋਈ, ਤੁਸੀਂ ਉਹ ਸ਼ਬਦ ਬੋਲਿਆ, ਤੁਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਅੱਗੇ ਸਪਸ਼ਟੀਕਰਨ ਦੇ ਰਹੇ ਜੀ, ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆਈ। ਮੈਨੂੰ ਅੱਜ ਵੀ ਯਾਦ ਹੈ, ਇੱਕ ਜਲੰਧਰ ਦੇ ਕਿਸੇ ਹੋਟਲ ਵਿੱਚ ਤੁਸੀਂ ਠਹਿਰੇ ਸੀ, ਉਹ ਇੰਟਰਨੈਟ ਤੇ ਵੀਡੀਓ ਪਈ ਹੋਈ ਹੈ। ਪੱਤਰਕਾਰ ਉਹ, ਕਿਉਂਕਿ ਉਦੋਂ ਘਟਨਾ ਜੇ ਤਾਜ਼ੀ ਵਾਪਰੀ ਸੀ। ਦੇਖੋ, ਮੈਂ ਇੱਕ ਪ੍ਰਚਾਰਕ ਹਾਂ, ਮੈਂ ਇਹਨਾਂ ਗੱਲਾਂ ਤੇ ਬੋਲਦਾ ਸੋਭਦਾ ਨਹੀਂ, ਪਰ ਮੈਂ ਮਹਿਸੂਸ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਗਲਤ ਲੱਗਦਾ ਤੇ ਆਪਣੀ ਵਿਚਾਰ, ਆਪਣੀ ਸਟੇਟਮੈਂਟ ਦੇਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਉਸ ਵਕਤ ਤੁਹਾਡੀ ਵਾਈਫ ਉਸ ਗੱਡੀ ਵਿੱਚ ਤੁਹਾਡੇ ਨਾਲ ਮੌਜੂਦ ਹੈ ਤੇ ਇੱਕ ਪੱਤਰਕਾਰ ਤੁਹਾਨੂੰ ਕੋਈ ਸਵਾਲ ਕਰ ਰਿਹਾ ਤੇ ਤੁਸੀਂ ਕੁਝ ਬੋਲਣ ਲੱਗੇ ਸੀ, ਤੁਹਾਡੀ ਵਾਈਫ ਨੇ ਕਿਹਾ ਵੀ ਇਦਾਂ ਨਾ ਬੋਲੋ, ਤੁਸੀਂ ਉਸ ਨੂੰ ਵੀ ਅੱਗਿਓਂ ਬਹੁਤ ਗੁੱਸੇ ਵਿੱਚ ਪੈ ਗਏ ਸੀ, ਕਿਉਂਕਿ ਜਦੋਂ ਮਨੁੱਖ ਗਲਤੀ ਕਰਦਾ ਤੇ ਹੋਰ ਗੁੱਸਾ ਆਉਂਦਾ, ਹੋਰ ਕ੍ਰੋਧ ਆਉਂਦਾ, ਤੇ ਕ੍ਰੋਧ ਵਿੱਚ ਬੰਦਾ ਹੋਰ ਵੀ ਕੋਈ ਇਹੋ ਜਿਹਾ ਬੋਲਦਾ ਜਿਹਦੇ ਨਾਲ ਉਹਦੀ ਸ਼ਾਨ ਦੇ ਖਿਲਾਫ ਹੁੰਦਾ। ਮੈਂ ਫਿਰ ਦੁਬਾਰਾ ਉੱਥੇ ਆਉਣਾ ਚਾਹੁੰਦਾ ਕਿ ਜਦੋਂ ਤੁਸੀਂ ਗੁਰਬਾਣੀ ਪੜ੍ਹੀ ਹੁੰਦੀ, ਵਿਚਾਰੀ ਹੁੰਦੀ, ਗੁਰਬਾਣੀ ਨੂੰ ਸਮਝਿਆ ਹੁੰਦਾ, ਤਾਂ ਇਹ ਦਿਨ ਤੁਹਾਨੂੰ ਅੱਜ ਦੇਖਣੇ ਨਾ ਪੈਂਦੇ। ਕਿਉਂਕਿ ਤੁਸੀਂ ਵੇਖੋ, ਜਦੋਂ ਅਸੀਂ ਗੱਲ ਕਰਦੇ ਹਾਂ, ਜੱਸੀ ਵੀਰ ਨੇ ਜਦੋਂ ਉਹਨਾਂ ਗਾਇਕਾਂ ਦੀ ਗੱਲ ਕੀਤੀ ਜਿਹੜੇ ਗਾਇਕ ਇਹਨਾਂ ਡੇਰਿਆਂ ਦੇ ਨਾਲ ਜੋੜਦੇ ਆ ਜਾਂ ਨਸ਼ੇ ਵਾਲਿਆਂ ਨੂੰ ਪ੍ਰਮੋਟ ਕਰਦੇ ਆ, ਬਹੁਤ ਕੁਝ ਸਾਹਮਣਾ ਕਰਨਾ ਪਿਆ। ਇੱਥੋਂ ਤੱਕ ਸ਼ਬਦ ਬੋਲੇ ਗਏ ਕਿ ਤੇਰੀ ਆਵਾਜ਼ ਚਲੀ ਜਾਏਗੀ, ਤੇਰੇ ਨਾਲ ਆਹ ਹੋ ਜਾਏਗਾ, ਤੈਨੂੰ ਗਾਉਣਾ ਨਹੀਂ ਆਉਣਾ, ਇਦਾਂ ਦੇ ਸ਼ਬਦ। ਪਰ ਮੈਂ ਕਹਿੰਦਾ ਵੀ ਵੇਖੋ, ਸਾਰੇ ਗਾਇਕ ਵੀਰ ਨੇ, ਪਰ ਸਤਿਕਾਰ ਉਹਨਾਂ ਵੀਰਾਂ ਦਾ। ਇੱਕ ਸਾਰਿਆਂ ਨਾਲੋਂ ਹਟ ਕੇ ਜਿਹੜੀ ਸਟੇਟਮੈਂਟ ਦਿੱਤੀ ਕਿ ਮੈਂ ਕਿਸੇ ਡੇਰੇ ਨਹੀਂ ਜਾਵਾਂਗਾ, ਮੈਂ ਕਿਸੇ ਸਾਈਂ ਦੇ ਪੈਰੀਂ ਨਹੀਂ ਜਾ ਕੇ ਪੈਂਦਾ, ਮੇਰਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਕੋਈ ਕਹਿ ਸਕਦਾ ਕਿ ਇਸ ਗੱਲੋਂ ਜੱਸੀ ਦਾ ਸਤਿਕਾਰ ਘਟਿਆ ਹੋਏਗਾ? ਸਗੋਂ ਵਧਿਆ। ਯਾਰ, ਕੋਈ ਤਾਂ ਗਾਇਕ ਹੈਗਾ ਜਿਹੜਾ ਨੰਗੇ ਧੜ ਹੋ ਕੇ ਇਹ ਗੱਲ ਸ਼ਰੇਆਮ ਕਹਿ ਰਿਹਾ ਕਿ ਮੈਂ ਕਿਸੇ ਸਾਈਂ ਦੀ ਪਰਵਾਹ ਨਹੀਂ ਕਰਦਾ। ਕੋਈ ਸਾਈਂ ਰੱਬ ਹੈ ਕਿ ਸਾਡੀ ਆਵਾਜ਼ ਬੰਦ ਕਰ ਦੇਵੇਗਾ ਭਲਾ? ਤੇ ਅਜੇ ਵੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਪਰ ਪਤਾ ਸਾਨੂੰ ਕਿ ਤੁਸੀਂ ਹੁਣ ਇੱਥੋਂ ਵਾਪਸ ਨਹੀਂ ਮੁੜਨਾ, ਕਿਉਂਕਿ ਤੁਸੀਂ ਗਲਤੀ ਤੋਂ ਗਲਤੀ ਗਾਂਹ ਦੀ ਗਾਂਹ ਤੁਰੇ ਜਾ ਰਹੇ ਜੇ। ਸਭ ਤੋਂ ਦੁੱਖ ਵਾਲੀ ਗੱਲ ਇਹ ਕਿ ਜਦੋਂ ਤੁਸੀਂ ਉਹ ਇੰਟਰਵਿਊ ਦੇ ਰਹੇ ਜੇ ਜਿਹਦੇ ਵਿੱਚ ਬੱਤੀ ਵਾਲੀ ਗੱਲ ਕੀਤੀ ਹੈ, ਜਿਹੜੇ ਲਾਗੇ ਬੈਠੇ ਤੁਹਾਡੇ ਤਾੜੀਆਂ ਮਾਰ ਰਹੇ ਨਾ, ਵਾਹ ਵਾਹ ਕਰ ਰਹੇ ਆ, ਮਾਫ ਕਰਨਾ, ਉਹ ਸੁਣ ਰਹੇ ਹੋਣਗੇ ਮੇਰੇ ਵੀਰ, ਵੀਡੀਓ ਜ਼ਰੂਰ ਸੁਣਨਗੇ। ਕਿੰਨੇ ਬੇਸ਼ਰਮ ਲੋਕ ਨੇ ਕਿ ਉਹ ਇੱਕ ਗਾਲ ਕੱਢ ਰਿਹਾ ਕਿ ਬੱਤੀ ਉਦੋਂ ਦਿੱਤੀ ਜਾਂਦੀ ਹੈ ਜਦੋਂ ਚਲੂਣੇ ਲੜਦੇ ਹੋਣ। ਤੇ ਉਹ ਇਹਦਾ ਮਤਲਬ ਤੁਸੀਂ ਇਹ ਸਮਝਦੇ ਹੋ ਕਿ ਤੁਹਾਡੀ ਉੱਥੇ ਲਾਗੇ ਬਹਿਣਾ, ਤਾੜੀ ਮਾਰਨੀ, ਤੁਸੀਂ ਉਸ ਗੱਲ ਨਾਲ ਸਹਿਮਤ ਹੋ? ਇੱਕ ਵਾਰ ਸੋਚਿਓ ਜ਼ਰੂਰ। ਬਾਕੀ ਮੈਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਜਿੱਥੇ ਲਿਖਣ ਵਾਲਿਆਂ ਦਾ ਆਪਣਾ ਇੱਕ ਸਤਿਕਾਰ ਆ, ਸਮਾਜ ਨੂੰ ਵਧੀਆ ਬਣਾਉਣ ਲਈ ਚੰਗਾ ਲਿਖਿਆ ਜਾ ਸਕਦਾ, ਚੰਗਾ ਗਾਇਆ ਜਾ ਸਕਦਾ। ਇੱਕ ਗਾਇਕ ਨਹੀਂ, ਬਹੁਤ ਗਾਇਕ ਵੀਰ ਐਸੇ ਹੈਗੇ ਆ ਜਿਨ੍ਹਾਂ ਨੇ ਚੰਗਾ ਹੀ ਗਾਇਆ ਵਾ, ਜਿਨ੍ਹਾਂ ਨੇ ਧੀਆਂ ਦੇ ਲੱਕ ਨਹੀਂ ਮਿਣੇ, ਜਿਨ੍ਹਾਂ ਨੇ ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਇਦਾਂ ਦੇ ਗੰਦੇ ਗਾਣੇ ਨਹੀਂ ਗਾਏ, ਜਾਂ ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਇਦਾਂ ਦੇ ਗਾਣੇ ਨਹੀਂ ਗਾਏ। ਜਿਨ੍ਹਾਂ ਨੇ ਚੰਗਾ ਗਾਇਆ, ਜਿਨ੍ਹਾਂ ਨੇ ਜਿਹੜੇ ਸਾਡੇ ਵੀਰ ਭੁੱਲ ਚੁੱਕੇ ਸੀ ਸਮਾਜ ਦੇ, ਉਹਨਾਂ ਅਸਲੀ ਸਾਡੇ ਨਾਇਕ ਹੀਰੋਆਂ ਨੂੰ, ਉਹਨਾਂ ਨੂੰ ਸਮਾਜ ਦੇ ਸਾਹਮਣੇ ਲੈ ਕੇ ਆਏ, ਜਿਨ੍ਹਾਂ ਨੇ ਸਮਾਜ ਦੀ ਅਣਖ ਗੈਰਤ ਉੱਚਾ ਚੁੱਕਣ ਵਾਲੇ ਗਾਣੇ ਗਾਏ, ਧੀਆਂ ਨੂੰ ਉੱਚਾ ਚੁੱਕਣ ਵਾਲੇ ਗਾਣੇ ਗਾਏ, ਭੈਣਾਂ ਭਰਾਵਾਂ ਦੇ ਆਪਸੀ ਪਿਆਰ ਦੇ ਸਬੰਧ ਵਿੱਚ ਜਿਹੜੇ ਚੰਗੀ ਗਾਇਕੀ ਨੂੰ, ਚੰਗੇ ਗਾਣਿਆਂ ਨੂੰ ਅੱਗੇ ਲੈ ਕੇ ਆਏ। ਉੱਥੇ ਤੁਸੀਂ ਤੇ ਰੋਲ ਮਾਡਲ ਬਣਨਾ ਸੀ ਬਾਕੀ ਗਾਇਕਾਂ ਦਾ। ਮਹਿਸੂਸ ਵੀ ਕਰ ਰਹੇ ਆ ਸਾਰੇ ਕਿ ਇੱਥੇ ਤੁਹਾਡੇ ਕੋਲ ਬੜੀ ਵੱਡੀ ਮਿਸਟੇਕ ਹੋਈ ਆ। ਕੁਝ ਗਾਇਕ ਵੀਰ ਬੋਲ ਪਏ ਆ, ਕਈਆਂ ਨੂੰ ਪਤਾ ਕਿ ਜੋ ਗੁਰਦਾਸ ਮਾਨ ਦੇ ਕੋਲੋਂ ਗਲਤੀ ਹੋਈ ਆ, ਅਜੇ ਵੀ ਗਲਤੀ ਸੁਧਾਰੀ ਜਾ ਸਕਦੀ ਆ, ਪਰ ਗੱਲ ਇਹ ਹੈ ਕਿ ਹੰਕਾਰ ਬੰਦੇ ਨੂੰ ਝੁਕਣ ਨਹੀਂ ਦਿੰਦਾ, ਕਿਤੇ ਨਾ ਕਿਤੇ ਆ ਜਾਂਦਾ। ਪਰ ਇਹ ਸਮਾਂ ਵਾ। ਵੱਡੇ ਵੱਡੇ ਲੀਡਰ, ਮੈਂ ਇਕੱਲੀ ਗੁਰਦਾਸ ਮਾਨ ਦੀ ਗੱਲ ਨਹੀਂ ਕਰਦਾ, ਬਹੁਤ ਲੀਡਰ ਐਸੇ ਆ ਜਿਨ੍ਹਾਂ ਨੇ ਸਮੇਂ ਦੇ ਨਾਲ ਪਬਲਿਕ ਵਿੱਚ ਜਾਣਾ ਪਸੰਦ ਨਹੀਂ ਕੀਤਾ। ਜਦੋਂ ਪਬਲਿਕ ਮਿਲਣਾ ਚਾਹੁੰਦੀ ਸੀ, ਆਪਣੇ ਕੋਠੀਆਂ ਦੇ ਦਰਵਾਜ਼ੇ ਬੰਦ ਕਰ ਲਏ। ਪਰ ਇੱਕ ਸਮਾਂ ਆਇਆ, ਅੱਜ ਉਹ ਖੁਦ ਆਪਣੀਆਂ ਗੱਡੀਆਂ 'ਚੋਂ ਉਤਰ ਉਤਰ ਕੇ ਝੁੱਗੀਆਂ ਵਾਲਿਆਂ ਦੇ ਨਾਲ, ਝੌਂਪੜੀਆਂ ਵਾਲਿਆਂ ਦੇ ਨਾਲ, ਮਾਤੜਾਂ ਦੇ ਨਾਲ ਫੋਟੋ ਲਵਾਉਣ ਨੂੰ ਤਰਜੀਹ ਦੇ ਰਹੇ ਆ। ਤੇ ਮਾਫ ਕਰਨਾ, ਇਹਦਾ ਅਰਥ ਇਹ ਨਹੀਂ ਆ ਵੀ ਉਹਨਾਂ ਨੂੰ ਗਰੀਬਾਂ ਨਾਲ, ਰਿਕਸ਼ੇ ਵਾਲਿਆਂ ਨਾਲ, ਮਾਤੜਾਂ ਨਾਲ ਪਿਆਰ ਆ। ਨਹੀਂ, ਉਹ ਪਬਲਿਕ ਨੂੰ ਇਹ ਦੱਸਣਾ ਚਾਹੁੰਦੇ ਕਿ ਅਸੀਂ ਤੁਹਾਡੀ ਬਹੁਤ ਰਿਸਪੈਕਟ ਕਰਦੇ ਹਾਂ। ਅਸਲ 'ਚ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਇਹੋ ਹੀ ਪਬਲਿਕ ਸਾਨੂੰ ਲੀਡਰ ਬਣਾਉਣ ਵਾਲੀ ਸੀ ਤੇ ਇਹੋ ਹੀ ਪਬਲਿਕ ਨੂੰ ਅਸੀਂ ਇਗਨੋਰ ਕੀਤਾ ਤੇ ਅੱਜ ਅਸੀਂ ਅਸਮਾਨ ਤੋਂ ਜ਼ਮੀਨ ਤੇ ਆ ਡਿੱਗੇ। ਖੈਰ, ਜਿਹੜੀ ਮੈਂ ਗੱਲ ਅਕਾਲੀ ਦਲ ਦੀ ਕਰਨੀ ਚਾਹੁੰਦਾ, ਇਹ ਸਿਰੇ ਤੇ ਪਹੁੰਚੀ ਹੋਈ ਪਾਰਟੀ ਜ਼ਮੀਨ ਤੇ ਕਿਉਂ ਡਿੱਗੀ? ਕਿਉਂਕਿ ਆਮ ਲੋਕਾਂ ਨਾਲ ਲਿੰਕ ਨਹੀਂ ਰੱਖਿਆ, ਆਪਣੀ ਪਾਰਟੀ ਵਿੱਚ ਆਏ ਬੰਦਿਆਂ ਦਾ ਵੀ ਜਿਹੜਾ ਸਤਿਕਾਰ ਨਹੀਂ ਕੀਤਾ, ਉਹਨਾਂ ਨੂੰ ਇਗਨੋਰ ਕੀਤਾ ਤੇ ਸਿਰੇ ਤੇ ਗਈ ਹੋਈ ਪਾਰਟੀ ਜ਼ਮੀਨ ਤੇ ਜਾ ਡਿੱਗੀ। ਤੇ ਮਾਫ ਕਰਨਾ, ਇਹ ਹਰ ਇੱਕ ਸਿਆਸੀ ਪਾਰਟੀ ਨਾਲ ਇਦਾਂ ਹੋ ਸਕਦਾ, ਗਾਇਕ ਨਾਲ ਵੀ ਹੋ ਸਕਦਾ, ਪ੍ਰਚਾਰਕ ਨਾਲ ਵੀ ਹੋ ਸਕਦਾ। ਹਰ ਇੱਕ ਬੰਦੇ ਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਪੈਣਾ ਭਾਈ। ਬਾਣੀ ਕਹਿੰਦੀ ਨਿਵੇਂ ਸੋ ਗੌਰਾ ਹੋਏ। ਹਰ ਇੱਕ ਦੀ ਰਿਸਪੈਕਟ ਕਰੋ, ਹਰ ਇੱਕ ਦੀ ਇੱਜ਼ਤ ਕਰੋ। ਮੈਂ ਤਾਂ ਕਈ ਵਾਰੀ ਇਹ ਵੀ ਮਹਿਸੂਸ ਕਰਦਾ ਨਾ ਵੀ ਅੱਜ ਲੀਡਰ ਸਿਰਫ ਵੋਟਾਂ ਕਰਕੇ ਆਮ ਲੋਕਾਂ ਦੇ ਘਰ ਜਾਂਦੇ ਆ। ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਕਿਸੇ ਆਮ ਬੰਦੇ ਦੇ ਘਰ ਜਾ ਕੇ ਸਾਗ ਤੇ ਮੱਕੀ ਦੀ ਰੋਟੀ ਖਾਣਗੇ, ਹੱਥ ਤੇ ਰੱਖ ਕੇ ਰੋਟੀ ਖਾਣ ਦਾ ਨਾਟਕ ਕਰਨਗੇ। ਤੁਸੀਂ ਵੇਖੋ ਵੋਟਾਂ ਵਾਲੇ ਦਿਨਾਂ 'ਚ ਕਿੱਦਾਂ ਲੀਡਰਾਂ ਦੀਆਂ ਵੀਡੀਓ ਆਉਂਦੀਆਂ, ਹੱਥਾਂ ਤੇ ਰੋਟੀਆਂ ਰੱਖ ਰੱਖ ਕੇ ਖਾਣਗੇ, ਉਹ ਅਚਾਰ ਨਾਲ ਖਾਣਗੇ। ਜਦੋਂ ਇਲੈਕਸ਼ਨ ਤੋਂ ਬਾਅਦ ਉਹ ਕਦੀ ਵੀਡੀਓ ਆਉਂਦੀ ਨਹੀਂ।
ਫਿਰ ਰੋਟੀ ਨਹੀਂ ਖਾਂਦੇ ਹੋ? ਮਤਲਬ ਉਦੋਂ ਇਮੋਸ਼ਨਲ ਕਰਨਾ ਲੋਕਾਂ ਨੂੰ ਵੀ ਅਸੀਂ ਤੁਹਾਡੇ ਵਰਗੇ ਆ। ਇੱਕ ਚੀਜ਼ ਨੋਟ ਕਰਿਓ, ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਜਾ ਕੇ ਪ੍ਰਸ਼ਾਦਾ ਛਕਦੇ ਆ, ਤੇ ਗੁਰੂ ਨਾਨਕ ਸਾਹਿਬ ਜੀ ਕੋਈ ਵੋਟ ਲੈਣ ਵਾਸਤੇ ਨਹੀਂ ਛਕ ਰਹੇ। ਮਹਾਰਾਜ ਦਾ ਆਮ ਲੋਕਾਂ ਦੇ ਨਾਲ ਉੱਠਣਾ ਬੈਠਣਾ, ਪਿਆਰ ਕਰਨਾ, ਇਹ ਉਹਨਾਂ ਦਾ ਮੁੱਢਲਾ ਅਸੂਲ ਰਿਹਾ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਤੋ ਖੈਰ, ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ ਕਿ ਇਹ ਆਪਣੇ ਬ੍ਰੇਨ ਦੇ ਵਿੱਚੋਂ, ਦਿਮਾਗ ਵਿੱਚੋਂ ਗੁਰਦਾਸ ਮਾਨ ਜੀ ਇਹ ਗੱਲ ਬਾਹਰ ਕੱਢ ਦਿਓ ਕਿ ਤੁਹਾਨੂੰ ਕਿਸੇ ਸਾਈਂ ਨੇ ਉੱਚਾ ਪਹੁੰਚਾਇਆ, ਕਿਉਂਕਿ ਉਹ ਵਹਿਮ ਬੈਠਾ ਹੋਇਆ, ਸਾਰਿਆਂ ਨੂੰ ਪਤਾ ਵੀ ਉਹਨੇ ਆਪਣੀ ਵੀਡੀਓ 'ਚ ਵੀ ਕਈ ਵਾਰੀ ਗੱਲਾਂ ਕਹੀਆਂ ਕਿ ਮੇਰੀ ਆਵਾਜ਼ ਚਲੀ ਗਈ ਸੀ ਤੇ ਫਿਰ ਮੈਂ ਸੁੱਖਣਾ ਸੁੱਖੀ ਕਿ ਮੈਂ ਇੱਥੇ ਆਵਾਂ, ਮੇਰੀ ਆਵਾਜ਼ ਸਹੀ ਹੋ ਜੇ। ਜਦੋਂ ਮੈਂ ਇੱਥੇ ਵਾਪਸ ਆਣ ਕੇ ਗਾਇਆ ਤੇ ਮੇਰੀ ਆਵਾਜ਼ ਚੱਲ ਪਈ, ਮੇਰੀ ਜ਼ੁਬਾਨ ਠੀਕ ਹੋ ਗਈ। ਬਹੁਤ ਐਸੇ ਗਾਇਕ ਹੈਗੇ ਆ ਜਿਹੜੇ ਇਹਨਾਂ ਸਾਈਆਂ ਦੇ ਨਹੀਂ ਜਾਂਦੇ, ਕਿ ਉਹ ਗਾਉਂਦੇ ਨਹੀਂ? ਇਹ ਤਾਂ ਸੇਮ ਉਹ ਗੱਲ ਹੋ ਗਈ ਜਿਵੇਂ ਸ਼ੇਖ ਫਤਿਹ ਵਾਲੀ ਗੱਲ ਲੋਕਾਂ ਦਿਮਾਗ 'ਚ ਬੈਠੀ ਆ ਕਿ ਉੱਥੇ ਖੀਰ ਚੜਾਓਗੇ ਤੇ ਮੱਝਾਂ ਦੁੱਧ ਦੇਣੀਆਂ। ਬੜੇ ਪੰਜਾਬ ਦੇ ਪੰਜਾਬੀ ਲੋਕ ਇਦਾਂ ਦੇ ਹੈਗੇ ਜਿਨ੍ਹਾਂ ਦਾ ਕਦੀ ਵੀ ਇੱਕ ਪਾਈਆ ਦੁੱਧ ਵੀ ਉੱਥੇ ਲੈ ਕੇ ਨਹੀਂ ਗਏ, ਕੋਈ ਖੀਰ ਬਣਾ ਕੇ ਨਹੀਂ ਸ਼ੇਖ ਫਤਿਹ ਖੜੀ, ਉਹਨਾਂ ਦੀਆਂ ਮੱਝਾਂ ਚੰਗਾ ਭਲਾ ਦੁੱਧ ਦਿੰਦੀਆਂ। ਮਾਫ ਕਰਨਾ, ਬਹੁਤ ਇਹੋ ਜਿਹੇ ਪਰਿਵਾਰ ਹੋਣਗੇ ਜਿਹੜਾ ਸ਼ੁਰੂ ਤੋਂ ਕਦੀ ਸ਼ੇਖ ਫਤਿਹ ਖੀਰ ਲੈ ਕੇ ਨਹੀਂ ਗਏ, ਪਰ ਜਿਨ੍ਹਾਂ ਅੰਦਰ ਵਹਿਮ ਬੈਠਾ ਵਾ ਉਹ ਡੋਣੀਆਂ ਭਰ ਭਰ ਕੇ ਲੈ ਕੇ ਜਾਂਦੇ ਆ। ਤੇ ਸੇਮ ਗੁਰਦਾਸ ਮਾਨ ਦੀ ਵੀ ਸਟੇਟਮੈਂਟ ਇਹੋ ਹੀ ਆ ਕਿ ਮੈਨੂੰ ਸਾਈਂ ਜੀ ਨੇ ਬੜਾ ਉੱਚਾ ਚੁੱਕਿਆ, ਸਾਈਂ ਜੀ ਨਾਲ ਮੇਰਾ ਬੜਾ ਪਿਆਰ ਆ, ਕਿੱਦਾਂ ਜਾ ਕੇ ਉੱਥੇ, ਮਤਲਬ ਤੁਸੀਂ ਸਮਾਜ ਨੂੰ ਵਧੀਆ ਬਣਾ ਸਕਦੇ। ਜੇ ਅੱਜ ਨੌਜਵਾਨ ਟੀਕੇ ਲਾ ਲਾ ਕੇ ਮਰ ਰਿਹਾ ਵਾ, ਸੂਟੇ ਪੀ ਪੀ ਕੇ ਮਰ ਰਿਹਾ ਵਾ, ਨਸ਼ਿਆਂ 'ਚ ਗਲਤਾਨ ਹੋ ਰਿਹਾ, ਇਹਦੇ ਕਿਤੇ ਨਾ ਕਿਤੇ ਜ਼ਿੰਮੇਵਾਰ ਤੁਸੀਂ ਲੋਕ ਵੀ ਹੈਗੇ ਜੀ, ਕਿਉਂਕਿ ਤੁਸੀਂ ਲੋਕਾਂ ਨੇ ਨਸ਼ਿਆਂ ਨੂੰ ਪ੍ਰਮੋਟ ਕੀਤਾ, ਚਿਲਮਾਂ ਪੀਣੇ। ਅੱਜ ਪੰਜਾਬ 'ਚ ਥਾਂ ਥਾਂ ਤੇ ਇਦਾਂ ਦੇ ਪੈਦਾ ਹੋ ਗਏ ਆ, ਕੋਈ ਦੋ ਦੋ ਇਦਾਂ ਸਿਗਰਟਾਂ ਲਾ ਕੇ ਤੇ ਬੋਤਲ ਦੀ ਬੋਤਲ ਪੂਰੀ ਮੂੰਹ ਨਾਲ ਲਾ ਕੇ ਖਿੱਚ ਰਿਹਾ। ਤੁਸੀਂ ਕਦੀ ਇਹਨਾਂ ਦੇ ਵਿਰੁੱਧ ਕਿਉਂ ਬੋਲੋਗੇ ਤੁਸੀਂ? ਕਿਉਂਕਿ ਤੁਹਾਨੂੰ ਪਤਾ ਵਾ ਕਿ ਤੁਸੀਂ ਤੇ ਆਪ ਨਸ਼ੇੜੀਆਂ ਨੂੰ ਪ੍ਰਮੋਟ ਕੀਤਾ। ਤੋ ਇਸ ਕਰਕੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਮੈਨੂੰ ਤਾਂ ਜੋ ਆ ਮੈਂ ਗੁਰਦਾਸ ਮਾਨ ਵਾਲੀ ਘਟਨਾ ਵੇਖੀ ਤੋਂ ਮੈਂ ਇੱਕ ਚੀਜ਼ ਦਾ ਅੰਦਾਜ਼ਾ ਲਾਇਆ ਵੀ ਮੰਨ ਲਓ ਤੁਹਾਡੇ ਕੋਲ, ਕਿਸੇ ਕੋਲ ਵੀ ਗਲਤੀ ਹੋ ਸਕਦੀ ਜੀ ਬੋਲਦੇ ਆ, ਮਾਫ ਕਰਨਾ, ਇਹ ਇਕੱਲੀ ਗਾਇਕ ਦੀ ਗੱਲ ਨਹੀਂ, ਕਿਸੇ ਪ੍ਰਚਾਰਕ ਕੋਲੋਂ ਬੋਲਦੇ ਆ ਕੋਈ ਮਿਸਟੇਕ ਹੋ ਸਕਦੀ ਆ, ਕਿਸੇ ਕੋਲੋਂ ਗਲਤੀ ਹੋ ਸਕਦੀ ਆ, ਤੇ ਉੱਥੇ ਵਧੀਆ ਇਖਲਾਕੀ ਫਰਜ਼ ਇਹ ਬਣਦਾ ਸੀ ਵੀ ਉਸੇ ਟਾਈਮ ਮਾਫੀ ਮੰਗ ਕੇ ਕਹਿੰਦੇ ਵੀ ਤੁਸੀਂ ਮੇਰੇ ਸਾਡੇ ਭਰਾ ਵਾਂ, ਮੇਰੇ ਕੋਲੋਂ ਗਲਤੀ ਹੋ ਗਈ ਆ, ਮੈਨੂੰ ਇਹ ਸ਼ਬਦ ਨਹੀਂ ਸੀ ਬੋਲਣੇ ਚਾਹੀਦੇ। ਤੁਸੀਂ ਉੱਥੇ ਉਹਨਾਂ ਨੂੰ ਤੇ ਬਾਹਰ ਕੱਢਿਆ ਕੱਢਿਆ, ਫਿਰ ਤੁਸੀਂ ਜਿੰਨੀਆਂ ਵੀ ਸਟੇਜਾਂ ਲਾਈਆਂ ਉੱਥੇ ਫਿਰ ਨਵੇਂ ਤੋਂ ਨਵਾਂ ਸ਼ਬਦ ਤੁਸੀਂ ਬੋਲਦੇ ਗਏ। ਮੰਨ ਲਓ ਬਾਹਰ ਬੈਠੇ ਵੀਰਾਂ ਨੇ ਜੇ ਸ਼ਬਦ ਬੋਲਿਆ, ਤੁਸੀਂ ਸੋਚ ਕੇ ਵੇਖੋ ਕੀ ਇਹ ਪਰਿਵਾਰ ਵਿੱਚ ਇਹ ਸ਼ਬਦ ਬੋਲਿਆ ਜਾ ਸਕਦਾ ਕਿ ਜਦੋਂ ਬੱਚਿਆਂ ਦੇ ਚਲੂਣੇ ਲੜਦੇ ਸੀ ਤੇ ਮਾਵਾਂ ਬੱਤੀ ਦਿੰਦੀਆਂ ਹੁੰਦੀਆਂ ਸੀ। ਇੱਕ ਮਿੰਟ, ਉੱਥੇ ਬੱਚੀਆਂ ਬੀਬੀਆਂ ਵੀ ਬੈਠੀਆਂ ਜਦੋਂ ਤੁਸੀਂ ਸਟੇਟਮੈਂਟ ਦਿੱਤੀ, ਵੀਡੀਓ ਤੁਹਾਡੀ ਇੰਟਰਨੈਟ ਦੇ ਉੱਤੇ ਪਈ ਹੋਈ ਹੈ। ਤੁਸੀਂ ਇੱਕ ਕਿੱਡੇ ਉੱਚੇ ਅਹੁਦੇ ਤੇ ਬੈਠ ਕੇ ਤੁਸੀਂ ਇੱਕ ਮਤੇ ਤੁਹਾਨੂੰ ਬੋਹੜ ਮੰਨਦੇ ਕਈ ਵੀ ਇਹ ਇਸ ਵਕਤ ਗਾਇਕੀ ਦੇ ਬੋਹੜ ਨੇ, ਤੁਹਾਡੇ ਮੂੰਹ ਚੋਂ ਇਦਾਂ ਦੇ ਸ਼ਬਦ ਨਿਕਲੇ ਜਿਹੜੇ ਆ ਉਹ ਫੱਬਦੇ ਸੀ ਭਲਾ? ਫਿਰ ਜਿਹੜੇ ਉਹ ਵੀਰ ਸੀ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਾ, ਤੁਸੀਂ ਉਹਨਾਂ ਦੇ ਪਰਿਵਾਰਾਂ ਨੂੰ, ਇਹਦਾ ਮਤਲਬ ਮੈਂ ਫਿਰ ਦੁਬਾਰਾ ਉੱਥੇ ਆਉਣਾ ਚਾਹੁੰਦਾ, ਇਹਦਾ ਮਤਲਬ ਤੁਸੀਂ ਇਹ ਮੰਨਦੇ ਹੋ ਕਿ ਮੈਂ ਮਾਂ ਵਾਂ, ਮੈਂ ਤੁਹਾਨੂੰ ਕਿਹਾ ਬੱਤੀ ਲੈ ਲਓ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਜਿਹੜੇ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਆ ਰਹੇ ਸੀ, ਤੁਸੀਂ ਉਹਨਾਂ ਨੂੰ ਇਹ ਸਾਬਤ ਕਰਤਾ ਕਿ ਉਹਨਾਂ ਦੇ ਚਲੂਣੇ ਲੜਦੇ ਸੀ। ਮਤਲਬ ਜੇ ਉਹਨਾਂ ਨੇ ਆਪਣੀ ਪੰਜਾਬੀ ਮਾਂ ਬੋਲੀ ਬਾਰੇ ਕੋਈ ਸ਼ਬਦ ਕਿਸੇ ਨੇ ਗਲਤ ਬੋਲ ਦਿੱਤਾ ਤੇ ਉਹ ਤੁਹਾਡਾ ਵਿਰੋਧ ਕਰਨ ਆ ਗਏ, ਤੇ ਇਹ 'ਚ ਚਲੂਣੇ ਲੜਨ ਵਾਲੀ ਕਿਹੜੀ ਗੱਲ ਸੀ? ਪਰ ਗੱਲ ਇਹ ਸੀ, ਜਦੋਂ ਹੰਕਾਰ ਸਿਰ ਨੂੰ ਚੜ੍ਹਦਾ ਫਿਰ ਤੇ ਬੰਦੇ ਦਾ ਮੱਤ ਬੁੱਧ, ਇਹ ਤੁਹਾਡਾ ਕਸੂਰ ਨਹੀਂ, ਬਾਣੀ 'ਚ ਲਿਖਿਆ ਕਾਮ ਕ੍ਰੋਧ ਕਾਇਆ ਕੋ ਗਾਲੈ ਜਿਉ ਕੰਚਨ ਸੁਹਾਗਾ ਢਾਲੈ। ਜਿਹੜਾ ਕ੍ਰੋਧ ਨਾ ਚੰਡਾਲ ਵਾ, ਕਾਮ ਕ੍ਰੋਧ ਧਨ ਵਸਿਆ ਚੰਡਾਲ, ਇਹ ਦੋ ਜਿਹੜੇ ਆ ਨਾ ਕਾਮ ਵਾਸ਼ਨਾਵਾਂ ਤੇ ਕ੍ਰੋਧ, ਇਹ ਚੰਡਾਲ ਆ, ਇਹ ਬੰਦੇ ਦੀ ਮੱਤ ਖਰਾਬ ਕਰਦੇ। ਵੈਸੇ ਤਾਂ ਸਾਰੇ ਖਤਰਨਾਕ ਆ ਪੰਜ ਵਿਕਾਰ, ਪਰ ਇਹਨਾਂ ਦੋਵਾਂ ਦਾ ਨਾਂ ਸਤਿਗੁਰ ਨੇ ਬਾਣੀ 'ਚ ਬਹੁਤ ਵਾਰ ਲਿਆ। ਕ੍ਰੋਧ ਵਿੱਚ ਬੋਲੇ ਹੋਏ ਸ਼ਬਦ ਜਿਹੜੇ ਆ ਤੁਹਾਡੇ ਰਿਸ਼ਤੇ, ਤੁਹਾਡੀ ਰਿਸਪੈਕਟ ਇਹਨਾਂ ਨੂੰ ਖਤਮ ਕਰ ਦਿੰਦੇ ਆ। ਤੋ ਇਸ ਕਰਕੇ ਅਸੀਂ ਤਾਂ ਇੱਕ ਸੁਝਾਅ ਹੀ ਦੇ ਸਕਦੇ ਹਾਂ ਕਿ ਅਜੇ ਵੀ ਕੁਝ ਨਹੀਂ ਵਿਗੜਿਆ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਅਜੇ ਵੀ ਆਪਣੀਆਂ ਕੀਤੀਆਂ ਗਲਤੀਆਂ ਦੀ ਐਦਾਂ ਮਾਫੀ ਮੰਗ ਕੇ ਉਹ ਤੋਂ ਬਾਅਦ ਅੱਗੇ ਤੁਰ ਪਓ, ਦੁਬਾਰਾ ਮਾਫੀ ਤੋਂ ਬਾਅਦ ਸਟੇਟਮੈਂਟ ਦੇਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਮਾਫੀ ਮੰਗਣ ਤੋਂ ਬਾਅਦ ਫਿਰ ਕਹਿੰਦੇ ਮੈਨੂੰ ਮਾਫੀ, ਮੈਂ ਕਦੋਂ ਮਾਫੀ ਮੰਗੀ, ਮੈਂ ਤਾਂ ਪਹਿਲਾਂ ਮੰਗ ਚੁੱਕਾ ਸੀ। ਫਿਰ ਤੁਸੀਂ ਅੱਗੇ ਨਵੀਂ ਤੋਂ ਨਵੀਂ ਗੱਲ ਕਰ ਰਹੇ ਹੋ। ਪਰ ਇਹ ਗੱਲ ਤਾਂ ਹੋ ਰਹੀ ਆ ਨਾ ਕਿਉਂਕਿ ਗੁਰੂ ਜਿੰਨਾ ਕੰਧ ਲਾ, ਤੁਸੀਂ ਕਿਸੇ ਚੰਗੇ ਗੁਰੂ ਦੇ ਕੋਲੋਂ ਵਿਚਾਰ ਲਈ ਹੁੰਦੀ ਤੇ ਗੱਲ ਬਣ ਜਾਂਦੀ, ਪਰ ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੀ ਨਹੀਂ। ਤੁਸੀਂ ਤੇ ਚਲਮਾ, ਰੱਬ ਜਾਣੇ ਹੁਣ ਤੁਹਾਡੇ ਧੀਆਂ ਪੁੱਤਾਂ ਦੇ ਵਿਆਹ ਕਿੱਦਾਂ ਹੋਏ ਆ, ਉਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਪੈ ਜਾਂਦੀ ਹੈ। ਤੋ ਕਿਤੇ ਨਾ ਕਿਤੇ ਨੁਕਸਾਨ ਸਾਡਾ ਇਹਨਾਂ ਗਾਇਕਾਂ ਨੇ ਬਹੁਤ ਵੱਡਾ ਕੀਤਾ। ਅਜੇ ਵੀ ਸਾਡੇ ਨੌਜਵਾਨ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਭਾਈ, ਆਪਣਾ ਰੋਲ ਮਾਡਲ ਗੁਰੂ ਨੂੰ ਮੰਨੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਇਹ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆ, ਜਿੱਥੇ ਕਦੀ ਗੁਰੂ ਦੀ ਬਾਣੀ ਪੜ੍ਹਨ ਵਾਲੇ ਵਿਚਾਰ ਜਿਸ ਜਿਸ ਕੁੱਖ ਵਿੱਚੋਂ ਕਦੀ ਸੂਰਬੀਰ ਯੋਧੇ ਜਨਮ ਲੈਂਦੇ ਸੀ, ਅੱਜ ਨਸ਼ੇੜੀ ਜਨਮ ਲੈ ਰਹੇ ਆ। ਸਰਿੰਜਾਂ ਦੇ ਮਤਲਬ ਇੰਜ ਕਹਿ ਲਓ ਵੀ ਆਪਣੇ ਆਪਣੇ ਆਪ ਨੂੰ ਟੀਕੇ ਲਾ ਕੇ ਅੰਦਰ ਹੀ ਸਰਿੰਜਾਂ ਰਹਿ ਜਾਂਦੀਆਂ ਵਾ, ਕਿੰਨੇ ਘਰ ਤਬਾਹ ਹੋ ਗਏ ਆ। ਤੇ ਕਿਤੇ ਨਾ ਕਿਤੇ ਇਹ ਵੀ ਲੋਕ ਜਿੱਥੇ ਅਸੀਂ ਲੀਡਰਾਂ ਨੂੰ ਕਾਤਲ ਕਹਿੰਦੇ ਆ, ਤੇ ਇਹ ਗਾਇਕ ਗਾਉਣ ਵਾਲੇ ਤੇ ਲਿਖਣ ਵਾਲੇ ਗੰਦੇ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਇਹਨਾਂ ਦਾ ਵੀ ਕਿਤੇ ਨਾ ਕਿਤੇ ਓਨਾ ਹੀ ਕਸੂਰ ਆ। ਆਸ ਵਾ ਕਿ ਜਿੰਨੇ ਵੀ ਗਾਇਕ ਵੀਰ, ਮੇਰੀ ਬੇਨਤੀ ਆ, ਵੇਖੋ ਸਾਡੇ ਉਹ ਭਰਾ ਵਾ, ਕੋਈ ਦੁਸ਼ਮਣ ਨਹੀਂ ਹੈਗੇ। ਮੈਂ ਤਾਂ ਕਹਿੰਦਾ ਵੀ ਇੱਕ ਸੱਭਿਅਕ ਭਾਸ਼ਾ ਬੋਲ ਕੇ ਸਾਨੂੰ ਉਹਨਾਂ ਨੂੰ ਸਮਝਾਉਣ ਦੀ ਜ਼ਰੂਰਤ ਆ ਵੀ ਜੇ ਕੋਈ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ, ਜਿਹਨੂੰ ਭੁੱਲਿਆ ਨਹੀਂ ਕਹਿੰਦੇ। ਜੇ ਜੱਸੀ ਵੀਰ ਨਾ ਉਹਨਾਂ ਇਹਨਾਂ ਦੇ ਜਾ ਕੇ ਮਜ਼ਾਰਾਂ ਤੇ ਚੰਗਾ ਭਲਾ ਗਾ ਸਕਦਾ, ਉਹਦੀ ਆਵਾਜ਼ ਨੂੰ ਕੋਈ ਫਰਕ ਨਹੀਂ ਪੈਂਦਾ। ਆਪਣੇ ਤੋਂ ਡਰ ਬਾਹਰ ਕੱਢੋ, ਇੱਕ ਡਰ ਬੈਠਾ ਹੋਇਆ ਵਾ। ਜਿਵੇਂ ਤੁਸੀਂ ਵੇਖਿਆ ਨਾ ਚੰਗੇ ਤਗੜੇ ਦੇ ਭਲਵਾਨਾਂ ਦੇ ਤਵੀਤ ਬੱਧੇ ਹੁੰਦੇ ਆ, ਬਹੁਤਿਆਂ ਦਿਮਾਗ 'ਚ ਇਹ ਬੈਠਾ ਹੁੰਦਾ ਵੀ ਸ਼ਾਇਦ ਕਿ ਮੈਂ ਕਿਸੇ ਪੀਰ ਫਕੀਰ ਨੂੰ ਮੰਨਦਾ ਤਾਂ ਹੀ ਮੇਰੇ ਸਰੀਰ 'ਚ ਤਾਕਤ ਆਉਂਦੀ ਆ, ਜਾਂ ਕਈ ਖਿਡਾਰੀ ਇੱਦਾਂ ਦੇ ਵਹਿਮ ਪਾਲ ਕੇ ਬੈਠੇ ਆ। ਕਿਸੇ ਵਹਿਮ ਕਰਨ ਦੀ ਲੋੜ ਨਹੀਂ ਆ। ਘੁਲਦੇ ਤੁਸੀਂ ਆਪਣੀ ਤਾਕਤ ਨਾਲ, ਜੇ ਤੁਹਾਡੇ ਦਾਅ ਪੇਚ ਹੁੰਦੇ ਆ, ਤੁਹਾਡੇ ਅੰਦਰ ਇੱਕ ਕਲਾ ਹੁੰਦੀ ਆ, ਜਿਹੜੇ ਗਾਉਂਦੇ ਆ ਉਹਦੀ ਵੀ ਇੱਕ ਕਲਾ ਦੇ ਨਾਲ ਗਾਇਆ ਜਾਂਦਾ, ਨਾ ਕਿ ਕਿਸੇ ਪੀਰ ਫਕੀਰ ਦੇ ਕੋਲ ਬਹਿਣ ਦੇ ਨਾਲ ਜਾਂ ਉਹਨਾਂ ਦੀ ਜੇ ਕਹਿ ਲਓ ਵੀ ਉਹਨਾਂ ਦੀ ਸ਼ਕਤੀ ਨਾਲ ਗਾਇਆ ਜਾਂਦਾ ਵਾ। ਪਬਲਿਕ ਤੁਹਾਨੂੰ ਤਾਂ ਚੁੱਕਦੀ ਹੈ। ਇੱਕ ਚੇਤਾ ਰੱਖਿਓ, ਜਿਵੇਂ ਲੀਡਰ ਆ ਨਾ, ਲੀਡਰ ਸੋਚੇ ਕਿ ਮੈਂ ਤੇ ਫਲਾਣੇ ਦੀ ਸ਼ਕਤੀ ਦੇ ਨਾਲ ਲੀਡਰ ਬਣਦਾ ਨਾ, ਇੱਕ ਵੋਟ ਨਾ ਨਾ ਪਵੇ ਇੱਕ ਰਿਕਸ਼ੇ ਵਾਲੇ ਦੀ ਤੇ ਬੰਦਾ ਜਿੱਤਿਆ ਹਾਰ ਜਾਂਦਾ ਵਾ। ਇੱਕ ਜੁੱਤੀਆਂ ਗੰਢਣ ਵਾਲੇ ਦੀ ਵੋਟ ਨਾ ਨਾ ਪਵੇ ਤੇ ਲੀਡਰ ਦੇ ਕੋਲ ਲਾਲ ਬੱਤੀ ਵਾਲੀ ਗੱਡੀ ਆਉਂਦੀ ਆਉਂਦੀ ਉਹਦੇ ਕੋਲੋਂ ਖੁੱਸ ਜਾਂਦੀ ਹੈ। ਤਾਕਤ, ਸੱਤਾ ਆਉਂਦੀ ਆਉਂਦੀ ਉਹਦੇ ਹੱਥੋਂ ਖੁੱਸ ਜਾਂਦੀ ਹੈ। ਇਹਦਾ ਮਤਲਬ ਪਬਲਿਕ ਵਿੱਚ ਪਾਵਰ ਆ, ਪਬਲਿਕ ਵਾ। ਇਹੋ ਗੱਲ ਤੇ ਗੁਰੂ ਭਗਤ ਕਬੀਰ ਜੀ ਨੇ ਕਹੀ ਸੀ ਕਿ ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਖਾਲਕ ਖਲਕ, ਖਲਕ ਮੈਂ ਖਾਲਕ, ਖਾਲਕ ਜਿਹੜਾ ਖਲਕਤ ਵਿੱਚ ਆ ਤੇ ਖਲਕਤ ਜਿਹੜੀ ਆ ਉਹ ਖਾਲਕ ਵਿੱਚ ਆ। ਪੂਰ ਰਹਿਓ ਸਭ ਠਾਈ। ਮਾਟੀ ਏਕ ਅਨੇਕ ਭਾਂਤ ਕਰ, ਇੱਕੋ ਮਿੱਟੀ ਤੋਂ ਅਨੇਕਾਂ ਭਾਂਡੇ ਬਣੇ ਆ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁਮ੍ਹਾਰੇ। ਨਾ ਘੁਮਿਆਰ 'ਚ ਕਮੀ ਆ ਤੇ ਨਾ ਘੁਮਿਆਰ ਦੇ ਬਣਾਏ ਭਾਂਡੇ 'ਚ ਕਮੀ ਆ। ਕਮੀ ਆ ਭਾਂਡੇ 'ਚ ਪਈ ਵਸਤੂ 'ਚ। ਜਿਵੇਂ ਆਪਾਂ ਬਾਜ਼ਾਰ 'ਚ ਭਾਂਡੇ ਵੇਖਦੇ ਹਾਂ, ਘੜਾ ਵੇਖਦੇ ਹਾਂ, ਕਾੜ੍ਹਨਾ ਵੇਖਦੇ ਹਾਂ, ਬਣਾ ਕੇ ਰੱਖ ਦਿੱਤੇ। ਇੱਕ ਬੰਦੇ ਨੇ ਘੜੇ 'ਚ ਲਿਆ ਕੇ ਪਾਣੀ ਪਾਤਾ, ਇੱਕ ਬੰਦੇ ਨੇ ਘੜੇ 'ਚ ਲਿਆ ਕੇ ਨਸ਼ਾ ਪਾਤਾ। ਹੁਣ ਉਹ 'ਚ ਘੜੇ ਦਾ ਕੀ ਕਸੂਰ ਆ? ਕਸੂਰ ਨਹੀਂ ਆ ਉਹ 'ਚ ਵਸਤੂ ਪਾਉਣ ਵਾਲੇ ਦਾ, ਯਾਨੀ ਕਿ ਘੜੇ ਵਿੱਚ ਪਈ ਵਸਤੂ ਕਰਕੇ ਘੜਾ ਮਾੜਾ ਹੋ ਸਕਦਾ। ਘੜੇ ਦਾ ਘੜਾ ਤੇ ਇੱਕੇ ਘੁਮਿਆਰ ਨੇ ਇੱਕੇ ਮਿੱਟੀ ਨੂੰ ਗੁੰਨ੍ਹ ਕੇ ਤਿਆਰ ਕੀਤਾ ਸੀ। ਇਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਮੰਨ ਲਓ ਘੁਮਿਆਰ ਆ, ਅਸੀਂ ਸਾਰੇ ਉਹਦੇ ਬਣਾਏ ਬਰਤਨ ਵਾ। ਬੰਦੇ ਤੋਂ ਨਫ਼ਰਤ ਨਹੀਂ ਅਸੀਂ ਕਰਨੀ, ਆਹ ਚੇਤਾ ਰੱਖਿਓ ਅਸੀਂ ਵੀ ਨਾ ਕਛ ਪੋਚ, ਪੋਚ ਕਹਿੰਦੇ ਊਣਤਾਈ, ਨਾ ਤੇ ਕਮੀ ਘੁਮਿਆਰ ਚ ਆ ਤੇ ਨਾ ਕਮੀ ਭਾਂਡੇ ਚ ਆ। ਕਮੀ ਹੋ ਸਕਦੀ ਭਾਂਡੇ 'ਚ ਪਈ ਵਸਤੂ 'ਚ। ਵਸਤੂ ਚੰਗੀ ਪਾ ਦਿਓ ਤੇ ਉਸੇ ਭਾਂਡੇ ਦੀ ਰਿਸਪੈਕਟ ਹੋਣ ਲੱਗ ਪੈਂਦੀ ਹੈ। ਜੇ ਇੱਥੇ ਚੋਰੀਆਂ ਕਰਦੇ ਬੰਦੇ ਸਹੀ ਬੰਨੇ ਤੁਰ ਸਕਦੇ ਆ, ਬੰਦਾ ਉਹੀ ਸੀ, ਮਤਲਬ ਭਾਂਡਾ ਉਹੀ ਸੀ, ਵਸਤੂ ਬਦਲੀ ਤੇ ਨਾਲ ਹੀ ਭਾਂਡੇ ਦੀ ਰਿਸਪੈਕਟ ਹੋਣ ਲੱਗ ਪਈ। ਤੋ ਇਸ ਕਰਕੇ ਸਾਧ ਸੰਗਤ ਜੀ, ਸਾਡੀ ਬੇਨਤੀ ਆ, ਆਓ ਆਪਾਂ ਚੰਗੇ ਬੰਨੇ ਤੁਰੀਏ। ਤੇ ਗਾਇਕ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਵੀ ਅਜੇ ਕੁਝ ਨਹੀਂ ਵਿਗੜਿਆ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ। ਤੇ ਇੱਕ ਮੈਂ ਸਰੋਤਿਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਜਿਹੜਾ ਕਸਟਮਰ ਹੁੰਦਾ ਨਾ, ਗਾਹਕ ਜਿਹੜਾ ਹੁੰਦਾ ਵਾ, ਇਹਦੇ ਵਿੱਚ ਬੜੀ ਵੱਡੀ ਕਲਾ ਹੁੰਦੀ ਆ, ਬੜੀ ਵੱਡੀ ਤਾਕਤ ਹੁੰਦੀ ਆ। ਉਹ ਦੁਕਾਨਦਾਰ ਨੂੰ ਸੌਦਾ ਤਬਦੀਲ ਕਰਨ ਵਿੱਚ, ਮਤਲਬ ਇੰਜ ਕਹਿ ਲਓ ਵੀ ਤਿਆਰ ਕਰ ਸਕਦਾ। ਜਿੱਦਾਂ ਦਾ ਕਸਟਮਰ ਆਉਂਦਾ ਨਾ, ਉਦਾਂ ਦਾ ਦੁਕਾਨਦਾਰ ਸੌਦਾ ਰੱਖਦਾ। ਜਿੱਦਾਂ ਦੇ ਗਾਹਕ, ਤੁਸੀਂ ਕੱਪੜੇ ਦੀ ਦੁਕਾਨ ਤੇ ਜਾਓ, ਚਾਰ ਪੰਜ ਗਾਹਕ ਆਣਗੇ, ਇੱਕੋ ਕੱਪੜਾ ਮੰਗਣ ਨਾ, ਦੁਕਾਨਦਾਰ ਦੇ ਕੋਲ ਨਾ ਵੀ ਹੋਵੇ, ਉਹ ਅਗਲੀ ਵਾਰੀ ਆਰਡਰ ਕਰਦਾ ਵੀ ਇਹ ਵੀ ਕੱਪੜਾ ਲੈ ਕੇ ਆਓ, ਇਹਦਾ ਮਤਲਬ ਕਸਟਮਰ ਹੈਗੇ ਆ। ਕਈ ਕਰਿਆਨੇ ਵਾਲੀਆਂ ਦੁਕਾਨਾਂ ਇੱਦਾਂ ਦੀਆਂ ਜਿੱਥੇ ਕੋਈ ਵਸਤੂ ਲੈਣ ਆਵੇ ਤੇ ਉਹ ਹੈ ਹੀ ਨਹੀਂ ਉਹਦੇ ਕੋਲ, ਪਰ ਜੇ ਇੱਕੋ ਵਸਤੂ ਵਾਸਤੇ ਪੰਜ ਸੱਤ ਗਾਹਕ ਮੁੜ ਜਾਣਗੇ ਨਾ, ਦੁਕਾਨਦਾਰ ਅਗਲੀ ਵਾਰੀ ਜਦੋਂ ਆਰਡਰ ਕਰੂਗਾ ਤੇ ਉਹ ਵਸਤੂ ਜ਼ਰੂਰ ਮੰਗਾਏਗਾ। ਇੱਦਾਂ ਹੀ ਜਿਹੜੀ ਪਬਲਿਕ ਵਾ ਨਾ, ਜਿਹੜਾ ਸਰੋਤਾ ਵਾ, ਇਹ ਕਸਟਮਰ ਵਾ। ਜਦੋਂ ਤੁਸੀਂ ਸੁਣਨਾ ਹੀ ਗੰਦ ਚਾਹੁੰਦੇ ਜੇ, ਉਹ ਗੰਦ ਤੁਹਾਨੂੰ ਆਪਣੀਆਂ ਦੁਕਾਨਾਂ 'ਚ ਰੱਖ ਕੇ ਵੇਚ ਰਹੇ ਆ। ਤੁਸੀਂ ਕਹੋ ਅਸੀਂ ਚੰਗਾ ਸੁਣਨਾ ਵਾ। ਤੇ ਤੁਸੀਂ ਵੇਖਿਆ ਹੋਵੇਗਾ 2020 ਅਖੀਰ ਤੇ ਜਾ ਕੇ ਨਵੰਬਰ ਤੋਂ ਲੈ ਕੇ ਪੂਰਾ 2021 ਦਸੰਬਰ ਤੱਕ ਜਿਹੜਾ ਕਿਸਾਨੀ ਅੰਦੋਲਨ ਚੱਲਿਆ, ਉਹਨਾਂ ਦਿਨਾਂ 'ਚ ਕਿਸੇ ਨੇ ਵੀ ਮੈਨੂੰ ਲੱਗਦਾ ਆਪਣੀ ਗੱਡੀ ਤੇ, ਟਰੈਕਟਰ ਤੇ, ਆਪਣੇ ਘਰ ਕਿਸਾਨੀ ਤੋਂ ਬਿਨਾਂ ਕੋਈ ਗਾਣਾ ਨਹੀਂ ਸੁਣਿਆ। ਤੇ ਜਿਹੜੇ ਗਾਇਕਾਂ ਨੇ ਗਾਏ ਵੀ ਨਾ ਉਹਨਾਂ ਦਿਨਾਂ 'ਚ ਕਿਸਾਨੀ ਦੇ ਸੰਬੰਧ ਵਿੱਚ ਹੀ ਗਾਣੇ ਗਾਏ ਆ। ਈਵਨ ਇੱਥੋਂ ਤੱਕ ਫਿਲਮਾਂ ਵੀ ਕਿਸਾਨੀ ਬਾਰੇ ਉਹਨਾਂ ਦਿਨਾਂ 'ਚ ਬਣੀਆਂ।
ਜੇ ਕਿਸੇ ਨੇ ਵਿਆਹ ਸ਼ਾਦੀ ਤੇ ਵੀ ਗਾਣਾ ਲਾਇਆ ਨਾ, ਉਹ ਵੀ ਕਿਸਾਨੀ ਵਾਲਾ ਲਾਇਆ। ਇਹਦਾ ਮਤਲਬ ਕਸਟਮਰ 'ਚ ਕਿੱਡੀ ਵੱਡੀ ਤਾਕਤ ਵਾ। ਉਹਨਾਂ 12-13 ਮਹੀਨਿਆਂ 'ਚ ਕਿਸਾਨੀ ਵਾਲੇ ਗਾਣੇ ਗਾਏ ਗਏ ਤੇ ਕਿਸਾਨੀ ਵਾਲੇ ਲਿਖੇ ਗਏ। ਇਸ ਕਰਕੇ ਸਰੋਤਿਆਂ ਨੂੰ ਬੇਨਤੀ ਆ, ਤੁਸੀਂ ਇਹਨਾਂ ਦੀਆਂ ਦੁਕਾਨਾਂ ਦਾ ਸਮਾਨ ਚੇਂਜ ਕਰਾ ਸਕਦੇ ਹੋ। ਸੋਚ ਬਦਲ ਦਿਓ ਆਪਣੀ, ਇਹਨਾਂ ਨੂੰ ਕਹੋ ਵੀ ਅਸੀਂ ਸੁਣਨਾ ਹੀ ਨਹੀਂ ਗੰਦ। ਤੁਸੀਂ ਮੰਨ ਲਓ ਜਿਵੇਂ ਕੋਈ ਮੂਵੀ ਮਾੜੀ ਆਉਂਦੀ ਆ ਤੇ ਲੋਕ ਵੇਖਣ ਨਾ ਜਾਣ ਤੇ ਮੂਵੀ ਫੇਲ ਹੋ ਜਾਂਦੀ ਆ। ਤੁਸੀਂ ਵੇਖੋਗੇ ਤੇ ਅਗਲੇ ਨੂੰ ਅਗਲੀ ਵਾਰੀ ਉਹਨਾਂ ਕਹਿਣਾ ਇਹਦਾ ਮਤਲਬ ਇਹ ਮੂਵੀਆਂ ਚੱਲਦੀਆਂ। ਸੇਮ ਗਾਣਿਆਂ ਨਾਲ ਵੀ ਇਹੋ ਕੁਝ ਹੋਇਆ। ਜੇ ਸਾਡੇ ਨਸ਼ਿਆਂ ਵਾਲੇ ਗਾਣੇ ਸਾਡੇ ਵਿਆਹਾਂ ਸ਼ਾਦੀਆਂ ਤੇ ਚੱਲੇ, ਘਰਾਂ 'ਚ ਚੱਲੇ, ਉਹਨਾਂ ਨਸ਼ਿਆਂ ਵਾਲੇ ਗਾਏ। ਆਪਾਂ ਚੰਗਾ ਸੁਣੀਏ ਤਾਂ ਕਿ ਉਹ ਚੰਗਾ ਲਿਖਣ, ਚੰਗਾ ਸਾਡੇ ਅੱਗੇ ਪਰੋਸਣ। ਠੀਕ ਹੈ, ਸਾਡੇ ਬੱਚੇ ਬੱਚੀਆਂ ਗਾਣੇ ਸੁਣਦੇ ਆ, ਆਪਾਂ ਇਹਨਾਂ ਨੂੰ ਰੋਕ ਨਹੀਂ ਸਕਦੇ। ਤੇ ਤੁਸੀਂ ਚੰਗਾ ਸੁਣਾਇਆ ਜਾ ਸਕਦਾ, ਚੰਗਾ ਲਿਖਿਆ ਜਾ ਸਕਦਾ, ਤਾਂ ਕਿ ਸਾਡੇ ਬੱਚੇ ਬੱਚੀਆਂ ਗੁਰਮਤਿ ਨਾਲ ਜੁੜ ਸਕਣ। ਤੇ ਮੈਂ ਫਿਰ ਦੁਬਾਰਾ ਜਿਹੜੀ ਮੇਰਾ ਖਾਸ ਮਕਸਦ ਸੀ ਅੱਜ ਇਸ ਵੀਡੀਓ ਦੇ ਵਿੱਚ, ਗੁਰਦਾਸ ਮਾਨ ਨੇ ਜੇ ਉਹਦੇ ਕੋਲੋਂ ਗਲਤੀ ਹੋਈ ਆ ਤੇ ਉਹਨੇ ਗਲਤੀ ਉੱਤੇ ਅੱਗੇ ਗਲਤੀ ਕਰਨ ਦੀ ਕੋਸ਼ਿਸ਼ ਕੀਤੀ। ਵੇਖੋ, ਬੰਦਾ ਉਹੀ ਹੁੰਦਾ, ਪਰ ਜਦੋਂ ਵਸਤੂ ਗਲਤ ਪੈ ਜਾਵੇ, ਭਾਂਡਾ ਉਹੀ ਆ, ਭਾਂਡੇ 'ਚ ਵਸਤੂ ਗਲਤ ਪੈ ਗਈ ਤੇ ਭਾਂਡੇ ਨਾਲ ਨਫ਼ਰਤ ਕਰਨ ਲੱਗ ਪਏ ਆਪਾਂ। ਵਸਤੂ ਚੇਂਜ ਕਰ ਦੋ, ਹੋ ਸਕਦਾ ਭਾਂਡਾ ਸਹੀ ਹੋ ਜਾਏ। ਅਜੇ ਵੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਜਿਹਨੂੰ ਭੁੱਲਿਆ ਨਹੀਂ ਕਹਿੰਦੇ। ਗੁਰਦਾਸ ਮਾਨ ਜੀ ਅਜੇ ਵੀ ਮਤਲਬ ਅੰਦਰੋਂ ਮਾਫੀ ਮੰਗੇ, ਕਹੇ ਕਿ ਨਹੀਂ, ਮੇਰੇ ਕੋਲੋਂ ਗਲਤੀ ਹੋਈ ਆ, ਮੈਨੂੰ ਉਹਨਾਂ ਭਰਾਵਾਂ ਬਾਰੇ। ਫਿਰ ਸ਼ਬਦ ਵੀ ਤਲਖੀ ਵਾਲੇ ਬੋਲੇ ਜਾਂਦੇ ਆ ਕਿ ਉਹਨਾਂ ਨੂੰ ਇਦਾਂ ਕਹਿ ਤਾ। ਉਹਨਾਂ ਕਹਿਣਾ ਸੀ, ਕੁਦਰਤੀ ਗੱਲ ਆ, ਜਦੋਂ ਤੁਸੀਂ ਸ਼ਬਦ ਹੀ ਗਲਤ ਬੋਲੇ ਫਿਰ ਉਹ ਤੇ ਜੇ ਤੁਸੀਂ ਤਲਖੀ ਚ ਆਏ ਤੇ ਉਹ ਵੀ ਤਲਖੀ ਚ ਆ ਗਏ, ਫਿਰ ਕੰਮ ਵੱਧਦਾ ਗਿਆ। ਤੇ ਉਹਦੇ ਨਾਲ ਉਹਨਾਂ ਦਾ ਕੀ ਫਰਕ ਪੈਣਾ? ਉਹ ਤੇ ਆਪਣੀ ਕਿਰਤ ਕਰੀ ਜਾਂਦੇ, ਜਿਹੜੇ ਕੈਨੇਡਾ ਬੈਠੇ ਆਪਣੇ ਭਰਾ ਆਪਣਾ ਕਾਰੋਬਾਰ ਕਰਦੇ ਆ। ਫਰਕ ਤੁਹਾਨੂੰ ਪਿਆ ਤੇ ਤੁਹਾਡੇ ਅੰਦਰ ਇੱਕ ਜਿਹੜਾ ਵਹਿਮ ਆ ਉਹ ਕੱਢਣਾ ਚਾਹੁੰਦੇ ਆ ਕਿ ਤੁਹਾਨੂੰ ਕਿਸੇ ਸਾਈਂ ਨੇ ਤਾਂ ਨਹੀਂ ਚੱਕਿਆ। ਜੇ ਅੱਜ ਪੂਰੀ ਪਬਲਿਕ ਨਾ ਸੁਣੇ ਤੇ ਇਕੱਲਾ ਸਾਈਂ ਤੁਹਾਡੇ ਗਾਣਿਆਂ ਨੂੰ ਪ੍ਰਮੋਟ ਕਰ ਸਕਦਾ? ਕਿਉਂ ਗੁਰਦਾਸ ਮਾਨ ਜੀ? ਜੇ ਤੁਹਾਨੂੰ ਅੱਜ ਪਬਲਿਕ ਸੁਣਨਾ ਬੰਦ ਕਰ ਦੇਵੇ ਤੇ ਇਕੱਲਾ ਸਾਈਂ ਤੁਹਾਨੂੰ ਪ੍ਰਮੋਟ ਕਰ ਸਕਦਾ? ਸਾਈਂ ਤੁਹਾਡੀ ਡੁੱਬਦੀ ਬੇੜੀ ਨੂੰ ਬਚਾ ਕਿਉਂ ਨਹੀਂ ਸਕਿਆ ਫਿਰ? ਜੇ ਸਾਈਂ 'ਚ ਏਡੀ ਵੱਡੀ ਤਾਕਤ ਆ, ਚਲੋ ਮੈਂ ਇੱਕ ਸਵਾਲ ਕਰਦਾ, ਜੋ ਤੁਹਾਡੇ ਅੱਜ ਉਸ ਘਟਨਾ ਤੋਂ ਬਾਅਦ ਹਾਲਾਤ ਹੋ ਰਹੇ ਆ, ਸਾਈਂ ਤੁਹਾਨੂੰ ਬਚਾ ਕਿਉਂ ਨਹੀਂ ਸਕਿਆ? ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹੁੰਦੇ ਨਾ, ਤੁਹਾਨੂੰ ਪੱਕਾ ਬਚਾ ਲੈਣਾ ਸੀ। ਪਤਾ ਕਿਉਂ? ਕਿਉਂਕਿ ਗੁਰੂ ਨੇ ਤੁਹਾਡੇ ਅੰਦਰ ਇਹ ਵਿਚਾਰ ਪਾਉਣੀ ਸੀ ਕਿ ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰੂ ਭੁੱਲੇ ਕੁਰਾਹੇ ਪਏ ਭਟਕੇ ਬੰਦੇ ਨੂੰ ਸਿੱਧੇ ਰਸਤੇ ਪਾਉਣ ਦੀ ਤਾਕਤ ਰੱਖਦਾ, ਤੇ ਸਾਈਂ ਕਿੱਦਾਂ ਪਾਊਗਾ? ਉਹ ਤੇ ਆਪ ਹੀ ਕੁਰਾਹੇ ਪਿਆ ਹੋਇਆ ਸੀ। ਗੁਰੂ ਬੰਦੇ ਨੂੰ ਭੁੱਲੇ ਭਟਕੇ ਨੂੰ, ਕੁਰਾਹੇ ਪਾਏ ਨੂੰ ਸਿੱਧੇ ਰਸਤੇ ਪਾ ਸਕਦਾ, ਕਿਉਂਕਿ ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਗੁਰੂ ਆਪ ਮੁਕਤ ਵਾ ਤੇ ਦੂਜਿਆਂ ਨੂੰ ਮੁਕਤ ਕਰਨ ਦੀ ਤਾਕਤ ਰੱਖਦਾ। ਤੇ ਇਹ ਭੁਲੇਖਾ ਦਿਮਾਗ 'ਚੋਂ ਆਪਣੇ ਕੱਢ ਦੋ ਕਿ ਤੁਹਾਨੂੰ ਕਿਸੇ ਸਾਈਂ ਨੇ ਬਚਾਇਆ। ਤੁਹਾਨੂੰ ਪਬਲਿਕ ਹੀ ਉੱਚਾ ਚੁੱਕਿਆ ਵਾ ਤੇ ਪਬਲਿਕ ਨੇ ਹੀ ਥੱਲੇ ਸੁੱਟਿਆ ਵਾ। ਨਾ ਸਾਈਂ ਤੁਹਾਨੂੰ ਉੱਚਾ ਚੁੱਕਣ ਚ ਵਾ ਤੇ ਨਾ, ਮਾਫ ਕਰਨਾ, ਸਾਈਂ ਨੇ ਤੁਹਾਨੂੰ ਉੱਚਾ ਨਹੀਂ ਚੁੱਕਿਆ। ਹਾਂ, ਫਿਰ ਇੱਕ ਕੰਮ ਕਰੋ, ਸਾਈਂ ਦੇ ਅਗਾੜੀ ਅਰਦਾਸ ਕਰੋ ਹਾਂ ਕਿ ਮੈਨੂੰ ਬਚਾਵੇ ਹੁਣ। ਹੁਣ ਕਿੱਥੇ ਸਾਈਂ ਤੁਹਾਡਾ? ਨਹੀਂ ਬਚਾਊਗਾ ਤੁਹਾਨੂੰ। ਤੁਹਾਨੂੰ ਬਚਾਊ ਪਤਾ ਕੌਣ? ਤੁਹਾਨੂੰ ਪਬਲਿਕ ਬਚਾਏਗੀ, ਜਿਨ੍ਹਾਂ ਵਿੱਚ ਕੁਦਰਤ ਵਿੱਚ ਰੱਬ ਵਸਦਾ।
ਜਿਹੜੇ ਆਮ ਦਰਮਿਆਨੇ, ਜਦੋਂ ਤੁਸੀਂ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ, ਤੁਹਾਨੂੰ ਉਹ ਬੂਟ ਪਾਲਸ਼ ਕਰਨ ਵਾਲੇ ਜਿਹੜੇ ਬੰਦੇ ਆ ਨਾ, ਉਹ ਬਚਾਉਣਗੇ ਤੁਹਾਨੂੰ। ਆਮ ਪਬਲਿਕ ਬਚਾਏਗੀ ਤੁਹਾਨੂੰ। ਜਿਹੜੇ ਬਿਲਕੁਲ ਜ਼ਮੀਨ ਨਾਲ ਜੁੜੇ ਹੋਏ ਬੰਦੇ ਆ ਨਾ, ਉਹਨਾਂ ਦੇ ਅੱਗੇ ਜਾ ਕੇ ਕਹੋ ਵੀ ਮੇਰੇ ਕੋਲ ਹੱਥ ਜੋੜ ਕੇ ਮਾਫੀ, ਮੇਰੇ ਕੋਲੋਂ ਗਲਤੀ ਹੋ ਗਈ ਭਾਈ। ਤੋ ਇਹ ਭੁਲੇਖਾ ਦਿਮਾਗ ਚੋਂ, ਕੋਈ ਸਾਈਂ ਨਹੀਂ ਕਿਸੇ ਨੂੰ ਬਚਾ ਸਕਦਾ। ਜੇ ਤੁਹਾਨੂੰ ਹੈਗਾ ਭੁਲੇਖਾ ਤੇ ਫਿਰ ਇੱਕ ਵਾਰੀ ਜਾ ਕੇ ਉੱਥੇ ਲਲਕਰੀਆਂ ਕੱਢੋ। ਇਸ ਕਰਕੇ ਸਾਡਾ ਤਾਂ ਸੁਝਾਅ ਹੀ ਆ, ਵੇਖੋ ਜੀ, ਕਰਨੀ ਤੁਸੀਂ ਆਪਣੀ ਮਰਜ਼ੀ ਆ। ਤੇ ਇਹ ਇਕੱਲੀ ਮੈਂ ਕਹਿੰਦਾ ਇਸ ਘਟਨਾ ਤੋਂ ਬਾਅਦ ਹਰ ਇੱਕ ਨੂੰ ਸਿੱਖਿਆ ਲੈਣ ਦੀ ਲੋੜ ਆ, ਭਾਵੇਂ ਕੋਈ ਗਾਇਕ ਆ ਤੇ ਭਾਵੇਂ ਕੋਈ ਲਿਖਾਰੀ ਆ ਤੇ ਭਾਵੇਂ ਕੋਈ ਰਾਗੀ ਢਾਡੀ ਪ੍ਰਚਾਰਕ ਆ। ਬੋਲਦਿਆਂ ਕਿਸੇ ਕੋਲੋਂ ਵੀ ਸ਼ਬਦ ਸੁਭਾਵਿਕ ਆ, ਕਿਉਂਕਿ ਜ਼ੁਬਾਨ ਦੇ ਵਿੱਚੋਂ ਕੋਈ ਸ਼ਬਦ ਨਿਕਲ ਸਕਦਾ ਵਾ, ਤੇ ਮਾਫੀ ਮੰਗਣ 'ਚ ਕੋਈ ਹਰਜ ਨਹੀਂ ਹੈਗਾ। ਪਰ ਮਾਫੀ ਮੰਗਣ ਤੋਂ ਬਾਅਦ ਫੇਰ ਸਟੇਟਮੈਂਟਾਂ ਤੇ ਇਨਡਾਇਰੈਕਟ ਧਮਕੀਆਂ ਦੇਣੀਆਂ, ਮੈਂ ਉਹ ਵੇਖੋ, ਇਹ ਮਾਫੀ ਵੀ ਹੈ ਤੇ ਨਾਲ ਧਮਕੀ ਵੀ ਹੈਗੀ ਇੱਕ ਹਿਸਾਬ ਨਾਲ ਵੀ ਫੇਰ ਹੋਰ ਮਤਲਬ ਜਲੀਲ ਕਰਨ ਵਾਲੇ ਸ਼ਬਦ ਬੋਲਣੇ। ਮੈਂ ਕਹਿੰਦਾ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਵਿਦੇਸ਼ ਵਿੱਚ ਇਸ ਗੱਲ ਦਾ ਵਿਰੋਧ ਕੀਤਾ, ਤੇ ਅਜੇ ਤੱਕ ਉਹ ਗੱਡੀ ਲਾਈਨ ਤੇ ਨਹੀਂ ਆ ਰਹੀ, ਗੱਡੀ ਲਾਈਨ ਤੇ ਨਹੀਂ ਆ ਰਹੀ। ਤਾਂ ਸਿਰਫ ਉਹੀ ਲੋਕ ਆ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਤੁਹਾਡੇ ਅੱਗੇ ਤਾੜੀਆਂ ਮਾਰ ਰਹੇ ਆ। ਸੁਹਿਰਦ ਬੰਦਾ, ਗੁਰੂ ਨਾਲ ਪਿਆਰ ਕਰਨ ਵਾਲਾ ਬੰਦਾ ਤੁਹਾਡੇ ਪਿੱਛੇ ਨਹੀਂ ਲੱਗਾ ਹੋਇਆ। ਇਹ ਭੁਲੇਖਾ ਆਪਣੇ ਦਿਮਾਗ ਚੋਂ ਬਾਹਰ ਕੱਢ ਦਿਓ। ਅਜੇ ਵੀ ਕੁਝ ਨਹੀਂ ਵਿਗੜਿਆ। ਸਾਈਂ ਦੀ ਬੇੜੀ ਚੋਂ ਉੱਠ ਕੇ ਤੇ ਗੁਰੂ ਗ੍ਰੰਥ ਸਾਹਿਬ ਵਾਲੇ ਇਸ ਜਹਾਜ਼ ਵਿੱਚ ਆਣ ਕੇ ਬਹਿ ਜਿਓ। ਖਸਮ ਛੋੜ ਦੂਜੇ ਲੱਗੇ, ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ। ਸਤਿਗੁਰੂ ਇੱਕ ਜਹਾਜ਼ ਆ, ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ। ਗੁਰੂ ਇੱਕ ਜਹਾਜ਼ ਆ, ਆਣ ਕੇ ਇਹ 'ਚ ਸਫ਼ਰ ਕਰੋ, ਛੱਡੋ ਆ ਮਾੜੀਆਂ ਮੋਟੀਆਂ ਬੇੜੀਆਂ ਕਿਸ਼ਤੀਆਂ ਨੂੰ, ਤਾਂ ਕਿ ਜ਼ਿੰਦਗੀ ਖੂਬਸੂਰਤ ਬਣ ਸਕੇ। ਆਸ ਆ ਕਿ ਸਾਡਾ ਤਾਂ ਸੁਝਾਅ ਆ, ਬਾਕੀ ਮੰਨਣਾ ਨਾ ਮੰਨਣਾ ਤੁਹਾਡੀ ਆਪਣੀ ਮਰਜ਼ੀ ਆ ਜੀ। ਤਾਂ ਸਾਰਿਆਂ ਨੂੰ ਇਸ ਘਟਨਾ ਤੋਂ ਸਿੱਖਿਆ ਲੈਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।